ਤੇ ਜਿਹੜੇ ਤੁਸੀਂ ਵੀਡੀਓ ਦਿੱਤੀਆਂ, ਇਹ ਜਿਹਦੇ 'ਚ ਹਥਿਆਰ ਤਿੱਖੇ ਕਰਦੇ ਆ ਜਾਂ ਮੰਨ ਲਓ ਪੁਲਿਸ ਵਾਲਿਆਂ ਦੇ ਇੱਟਾਂ ਰੋੜੇ ਵੱਜਦੇ ਆ, ਇਹ ਸਾਰੀਆਂ ਤੁਹਾਡੇ ਪਿੰਡ ਦੀਆਂ ਘਟਨਾਵਾਂ?
ਬਿਲਕੁਲ ਸਾਡੇ ਪਿੰਡ ਦੀਆਂ ਜੀ। ਵੀ ਉਹ ਕਿਸੇ ਬੰਦੇ ਨੇ ਫਾਇਰ ਕਰਤਾ, ਉਹ ਚੀਜ਼ ਦੇਖੀ ਜਾਂਦਾ, ਪਰ ਉਹ ਕਿਸੇ ਬੰਦੇ ਨੇ ਇਹ ਚੀਜ਼ ਤੋਂ ਉੱਤੇ ਕਮੈਂਟ ਨਹੀਂ ਕੀਤਾ ਵੀ ਬੰਦਾ ਫਾਇਰ ਕਿੱਥੇ ਕਰਕੇ ਕਰ ਰਿਹਾ ਤੇ ਕਿਉਂ ਕਰ ਰਿਹਾ। ਉਹ ਤਿੰਨ ਸੌ ਬੰਦਾ ਸਾਡੇ ਘਰੇ ਵੜ ਰਿਹਾ, ਅਸੀਂ ਆਪਦੇ ਘਰੇ ਖੜ ਕੇ ਫਾਇਰ ਨਹੀਂ ਕਰ ਸਕਦੇ, ਅਸੀਂ ਕਰਾਉਣਾ ਕੀ ਇਹ ਤੋਂ?
ਤੇ ਜਿਸ ਤਰ੍ਹਾਂ ਇਹ ਸਾਰੀ ਘਟਨਾ ਹੁੰਦੀ ਆ, ਉਸ ਤੋਂ ਬਾਅਦ ਜਿਹੜੀਆਂ ਯੂਨੀਅਨਾਂ ਆ ਜਾਂਦੀਆਂ ਤੁਹਾਡੇ, ਮੰਨ ਲਓ ਇੱਥੇ ਪੱਕਾ ਮੋਰਚਾ ਲੱਗ ਜਾਂਦਾ, ਠੀਕ ਹੈ, ਐਕਸ਼ਨ ਕਮੇਟੀਆਂ ਬਣ ਜਾਂਦੀਆਂ, ਪੰਜਾਹ ਬੰਦਿਆਂ ਦੇ ਪਰਚਾ ਦਰਜ ਹੋ ਜਾਂਦਾ, ਨੱਬੇ ਬੰਦੇ ਜਿਹੜੇ ਮੰਨ ਲਓ ਉਹ 'ਚ ਕੁਝ ਅਰੈਸਟ ਹੋ ਜਾਂਦਾ, ਫਿਰ ਛੁਡਾ ਲਏ ਜਾਂਦੇ ਆ। ਯੂਨੀਅਨਾਂ ਦਾ ਜਿਹੜਾ ਇਹਦੇ ਵਿੱਚ ਰਵੱਈਆ ਰਿਹਾ ਜਿਸ ਤਰ੍ਹਾਂ, ਇਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਜਿਹੜਾ ਇਹਨਾਂ ਨੇ ਮੁੱਦਾ ਬਣਾਇਆ ਜਾਤ ਪਾਤ ਦਾ, ਉੱਥੇ ਐਸ ਐਚ ਓ ਸਾਹਿਬ ਆਏ ਆ, ਉਹਨਾਂ ਨੇ ਆ ਕੇ ਉਹਨਾਂ ਨੂੰ ਕਿਹਾ ਵੀ ਤੁਸੀਂ ਬਹਿ ਕੇ ਆਪਾਂ ਗੱਲ ਕਰਦੇ ਆ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰ ਦਿੰਦੇ ਆ।
ਹੂੰ ਹੂੰ
ਪਰ ਉਹ ਕਹਿੰਦੇ ਵੀ ਨਹੀਂ। ਫਿਰ ਜਿੱਦੇ ਰਿਹਾ ਹੋ ਕੇ ਆਇਆ, ਰਿਹਾ ਹੋ ਕੇ ਆਇਆ ਉਹਦੇ ਉਹਨਾਂ ਨੇ ਗਾਣੇ ਲਾਏ ਆ।
ਇਹ ਜੀ
ਉਹ ਕਹਿੰਦੇ ਵੀ ਵੇਖ ਲਓ ਪ੍ਰਾਹੁਣਾ ਤੁਹਾਡਾ ਫੇਰ ਆ ਗਿਆ।
ਜੀ ਜੀ ਕੁਲਦੀਪ ਸਰਪੰਚ ਨੇ
ਇਹ ਗਾਣੇ ਹਾਂ ਪਿੰਡ ਦੇ ਵਿੱਚ ਲਾਏ ਆ। ਇਹ ਤੁਸੀਂ ਵੇਖ ਲਓ ਵੀ ਗੱਲ ਟਿਕਾਉਣ ਵਾਲੀ ਹੈਗੀ ਆ। ਆਪਾਂ ਕਹਿੰਦੇ ਰਾਜੀਨਾਮਾ ਹੋਣਾ ਚਾਹੀਦਾ ਇਹਨਾਂ ਦਾ।
ਪੰਨੂ ਸਾਹਿਬ, ਕਿਸ ਤਰ੍ਹਾਂ ਤੁਹਾਡਾ ਇਦਾਂ ਆਉਣਾ ਹੋਇਆ ਤੇ ਤੁਹਾਡਾ ਇਹ ਮਾਮਲੇ ਦੇ ਵਿੱਚ ਕੀ ਸਟੈਂਡ ਰਹੂਗਾ?
ਜਿਹੜਾ ਪ੍ਰਸ਼ਾਸਨ ਆ ਉਹਨੇ ਬਿਲਕੁਲ ਫੈਸਲਾ ਸਹੀ ਕਰਨਾ। ਜੇ ਹੁਣ ਕਿਸੇ ਦੇ ਘਰੇ ਆ ਕੇ ਬੰਦੇ ਪੈ ਗਏ ਨੇ ਜਾਂ ਮੰਨ ਲਓ ਸੌ ਬੰਦਾ ਕਿਸੇ ਦੇ ਘਰੇ ਆ ਗਿਆ ਤਾਂ ਉਹ ਆਪਣੀ ਰੱਖਿਆ ਲਈ ਕੁਛ ਨਾ ਕੁਛ ਤਾਂ ਕਰੂਗਾ।
ਹੂੰ ਜੀ।
ਸੋ ਜੋ ਵੀ ਇਸ ਪਿੰਡ ਦੇ ਵਿੱਚ ਵਾਪਰਿਆ, ਸਭ ਤੋਂ ਵੱਡੀ ਗੱਲ ਤੇ ਇਹ ਆ ਵੀ ਇਹ ਜਿਹੜੀ ਭਾਈਚਾਰਕ ਸਾਂਝ ਆ ਨਾ, ਤੋੜਨ ਵਾਲਾ ਕੰਮ ਆ, ਇਹਦਾ ਬੈਠ ਕੇ ਛੇਤੀ ਤੋਂ ਛੇਤੀ ਨਿਪਟਾਰਾ ਹੋ ਜਾਣਾ ਚਾਹੀਦਾ ਵਾ।
ਜੀ।
ਮੈਂ ਤਾਂ ਇਹ ਦੇਖਦਾ ਵੀ ਜੇ ਜਿਹੜੇ ਘਰ ਜਿਹੜੇ ਬੰਦੇ ਦੇ ਘਰ ਤੇ ਇੱਟਾਂ ਰੋੜੇ ਚੱਲੇ ਹੁਣ, ਪਰਚਾ ਵੀ ਉਹ ਤੇ ਕੱਟਤਾ ਬਈ ਯਾਰ, ਇਹ ਕਿੱਥੋਂ ਦਾ ਇਨਸਾਫ ਆ? ਅੱਜ ਮੈਂ ਗੁਰਦੁਆਰੇ ਸਾਹਿਬ ਵੀ ਉੱਥੇ ਇਕੱਠ ਸੀਗਾ ਪਿੰਡ, ਉੱਥੋਂ ਦੇ ਮੈਂਬਰ ਸਾਹਿਬ ਨੇ ਵੀ ਇਹੀ ਗੱਲ ਕਹੀ ਵੀ ਇਹਨਾਂ ਨੂੰ ਕਿਹਾ ਸੀ ਵੀ ਇਹ ਮੁੱਦਾ ਵੀ ਖਤਮ ਕਰ ਦਿਓ, ਵੀ ਦਸ ਦਸ ਫੁੱਟ ਤੇ ਪੈਪ ਪਾ ਦਿਓ, ਵੀ ਇੰਦੂ ਗਾਂਹ ਵਧਣੀ ਨਹੀਂ ਸੀ ਗੱਲ। ਇਹ ਤਾਂ ਬਸ ਸਰਪੰਚ ਨੇ ਇੱਕ ਆਪਦੀ ਹੈਂਕੜੀ ਤੇ ਅੜੀ ਦੇ ਤੌਰ ਤੇ ਇਹ ਗੱਲ ਕੀਤੀ ਆ ਉਹਨਾਂ ਨੇ। ਉਹ ਇੱਟਾਂ ਰੋੜੇ ਟਕੂਏ ਗੜਾਸੇ ਕਿੰਨਾ ਕੁ ਚੱਕੀ ਫਿਰਦੇ ਸੀ, ਫਿਰ ਉਹਨੇ ਵੇਖ ਕੇ ਆਏ ਵੀ ਘਰਾਂ ਦੀਆਂ ਛੱਤਾਂ ਭਰੀਆਂ ਪਈਆਂ ਇੱਟਾਂ ਰੋੜਿਆਂ ਨਾਲ, ਪ੍ਰੀ ਪਲਾਨ ਹਮਲਾ ਹੋਇਆ ਹੋਇਆ ਇਹ ਬਾਈ।
ਮਤਲਬ ਧਰਨਾ, ਤੁਸੀਂ ਕਹਿਣਾ ਵੀ ਧਰਨਾ ਨਹੀਂ ਸੀ, ਇੱਕ ਅਟੈਕ ਸੀਗਾ।
ਅਟੈਕ ਸੀਗਾ ਬਾਈ ਉਹ।
ਠੀਕ ਹੈ
ਵੀ ਅਸੀਂ ਤਾਂ ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਹਾਂ ਵੀ ਸਾਡੇ ਜੇ ਇੱਕ ਧਿਰ ਦੇ ਪਰਚੇ ਰੱਦ ਹੋਏ ਤਾਂ ਸਾਡੇ ਦੂਜੇ ਭਾਈਚਾਰੇ ਦੇ ਵੀ ਪਰਚੇ ਰੱਦ ਕਰਕੇ ਸਾਡੇ ਪਿੰਡ ਦਾ ਏਕਾ ਬਣਾਇਆ ਜਾਵੇ।
ਕੀ ਨਹੀਂ ਹੋਇਆ? ਜਿਹੜਾ ਮੁੱਦਾ ਬਣਾਇਆ ਗਿਆ ਪਾਣੀ ਦਾ, ਅਸਲ ਪਾਣੀ ਦੇ ਮੁੱਦੇ ਤੋਂ ਜਿਹੜੀ ਗੱਲ ਸਮਝ ਆਈ ਹੈ ਵੀ ਉਹ ਪਾਣੀ ਦਾ ਮੁੱਦਾ ਹੈ ਨਹੀਂ ਸੀ।
ਜੀ,
ਜਥੇਬੰਦੀਆਂ ਨੇ ਇਕੱਠ ਕਰਕੇ ਇੱਕ ਮਜ਼ਦੂਰ ਸੰਸਥਾ ਬਣਾ ਕੇ ਜਾਂ ਇਹ ਬਣਾ ਕੇ ਇਹ ਕਹਿਣਾ ਵੀ ਧਨਾਟ ਜਾਂ ਗੁੰਡੇ ਅਨਸਰ ਬਣਾਉਣਾ ਜਾਂ ਕਿਸੇ ਨੂੰ ਬੇਵਜ੍ਹਾ ਗੁੰਡਾ ਕਹਿਣਾ, ਕਿਉਂਕਿ ਅੱਜ ਤਾਈਂ ਗਮਦੂਰ ਤੇ ਕਿੰਨੇ ਪਰਚੇ ਆ, ਸ਼ੈਲਰ ਦਾ ਮਾਲਕ ਉਹ ਰਿਹਾ, ਇਹਦੇ 'ਚ ਕੋਈ ਕਮਾਈ ਕਰਦਾ, ਕੋਈ ਓਹਲਾ ਨਹੀਂਗਾ, ਪਰ ਉਹਦੇ ਸ਼ੈਲਰ 'ਚ ਕਿੰਨੇ ਮਜ਼ਦੂਰਾਂ ਦੇ ਅੱਜ ਤੱਕ ਧਰਨੇ ਲੱਗੇ ਆ, ਕਿੰਨੇ ਕਿਸੇ ਦੇ ਪੈਸੇ ਨੱਪੇ ਆ, ਕੋਈ ਅਜੇ ਤਾਈਂ ਪੱਖ ਸਾਹਮਣੇ ਨਹੀਂ ਆਇਆ। ਪਰ ਜਾਣ ਬੁੱਝ ਕੇ ਇਹ ਚੀਜ਼ ਬਣਾ ਕੇ ਇੱਕ ਦਫਾੜ ਪਾਉਣ ਦੀ ਕੋਸ਼ਿਸ਼ ਕੀਤੀ ਆ।
ਜਿਹੜੀ ਸਾਡੀ ਧਰਤੀ ਹੈ ਜਿੱਥੇ ਆਪਾਂ ਖੜੇ ਹਾਂ, ਇਹ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ। ਇਹ ਹਮੇਸ਼ਾ ਇਹਦਾ ਸੱਭਿਆਚਾਰ ਇਹ ਰਿਹਾ ਕਿ ਇਕੱਠੇ ਰਹਿਣਾ। ਗੁਰੂ ਨਾਨਕ ਦਾ ਹੁੱਕਾ ਸੀ ਸਾਂਝੀਵਾਲ। ਅਸੀਂ ਹੁਣ ਤੱਕ ਸਾਂਝੇ ਤੁਰੇ ਆਏ ਹਾਂ ਪਿੰਡਾਂ 'ਚ, ਸਾਡਾ ਕੋਈ ਰੌਲਾ ਨਹੀਂ। ਇਹ ਕੁਛ ਸਾਡੇ ਦੇਸ਼ ਦੀ ਮਾੜੀ ਕਿਸਮਤ ਹੈ ਕਿ ਕੁਝ ਫਿਰਕਾ ਪ੍ਰਸਤੂ ਪਾਰਟੀਆਂ ਰਾਜ ਕਰ ਰਹੀਆਂ ਸੈਂਟਰ 'ਚ ਵੀ, ਕੁਝ ਸਟੇਟਾਂ ਦੇ ਵਿੱਚ।
ਜੀ।
ਉਹਨਾਂ ਦਾ ਇੱਕੋ ਇੱਕ ਨਿਸ਼ਾਨਾ ਹੈ ਕਿ ਕਿਸਾਨ ਤੇ ਮਜ਼ਦੂਰ ਨੂੰ ਲੜਾਇਆ ਜਾਵੇ ਪਾੜਾ ਪਾ ਕੇ। ਕਿ ਮੁੱਖ ਮੰਤਰੀ ਤੋਂ ਦੂਜੇ ਨੰਬਰ ਦੇ ਅਹੁਦੇ ਤੇ ਸਾਡੇ ਇਸ ਇਲਾਕੇ ਦਾ ਕੁਲਤਾਰ ਸਿੰਘ ਸੰਧਵਾਂ ਜੋ ਸਪੀਕਰ ਹੈ ਪੰਜਾਬ ਦਾ, ਉਹ ਤਾਂ ਬਹੁਤ ਵੱਡੀ ਜ਼ਿੰਮੇਵਾਰੀ ਬਣਦੀ ਹੈ। ਬਾਕੀ ਇੱਥੋਂ ਦੇ ਐਮ ਐਲ ਏ ਸਾਹਿਬ ਤੇ ਔਰ ਜਿਹੜਾ ਇੱਥੋਂ ਦਾ ਐਮ ਪੀ ਹੈ ਇਹਨਾਂ ਤਿੰਨਾਂ ਦੀ ਬਹੁਤ ਵੱਡੀ ਜ਼ਿੰਮੇਵਾਰੀ ਸੀ।
ਜੀ,
ਜਦੋਂ ਐਡੀ ਵੱਡੀਆਂ ਵੀਡੀਓ ਚੱਲ ਗਈਆਂ, ਸਾਰੇ ਹਾਹਾਕਾਰ ਮੱਚ ਗਈ, ਪੰਜਾਬ 'ਚ ਨਹੀਂ ਪੂਰੀ ਦੁਨੀਆ 'ਚ, ਕੈਨੇਡਾ ਤੱਕ ਜਦੋਂ ਵੀਡੀਓ ਵੇਖੀਆਂ, ਸਾਨੂੰ ਰਾਤ ਨੂੰ ਫੋਨ ਆਉਂਦੇ ਨੇ ਵੀ ਆਹ ਕੀ ਵਾਪਰ ਗਿਆ ਪਰ ਅਸੀਂ ਇਹਨੇ ਪਤਾ ਨਹੀਂ ਕਿਹੋ ਜਿਹੀ ਮਿੱਟੀ ਦੇ ਬਣੇ ਆ।
ਜੀ।
ਇੱਕ ਵੀ ਬੰਦੇ ਨੇ ਉਹ ਪਿੰਡ 'ਚ ਆ ਕੇ ਕਿਸੇ ਦੀ ਨਾ ਜ਼ਿਮੀਂਦਾਰ ਦੀ, ਨਾ ਦਲਿਤ ਪਰਿਵਾਰ ਦੀ, ਨਾ ਸਾਂਝੀ, ਨਾ ਇੱਕ ਤਰਫੀ ਗੱਲ ਹੀ ਨਹੀਂ ਕੀਤੀ। ਪਰ ਸਾਡੀ ਬਦਕਿਸਮਤੀ ਹੈ ਕਿ ਸਾਡੀਆਂ ਸਰਕਾਰਾਂ ਰਾਜੀਨਾਮਾ ਕਰਾਉਣ ਦੀ ਬਜਾਏ ਸਾਡੇ ਪਾੜੇ ਪਾਉਣ ਤੇ ਲੱਗੀਆਂ ਹੋਈਆਂ। ਹਾਲੇ ਤੱਕ ਉਸ ਪਿੰਡ ਦੀ ਗੱਲ ਨਹੀਂ ਸੁਣੀ ਕਿਸੇ ਬੰਦੇ ਨੇ ਜਾ ਕੇ। ਸਾਨੂੰ ਇਹ ਲੱਗ ਰਿਹਾ ਕਿ ਅਗਲੇ ਮਹੀਨੇ 'ਚ ਇਲੈਕਸ਼ਨ ਆ ਰਹੇ ਆ ਬਲਾਕ ਸੰਮਤੀਆਂ ਦੇ 'ਚ ਲਟਰ ਪਟਰ, ਉਹਦੀ ਖਾਤਰ ਪਿੰਡਾਂ 'ਚ ਲੜਾਈ ਹੋਰ ਬਹੁਤ ਵਧੂਗੀ।
ਜੀ, ਜੀ,
ਅਸੀਂ ਇਸ ਕਰਕੇ ਸਾਡਾ ਸੰਯੁਕਤ ਮੋਰਚਾ ਔਰ ਕਿਸਾਨ ਜਥੇਬੰਦੀਆਂ ਅਸੀਂ ਅਪੀਲ ਕਰ ਰਹੇ ਹਾਂ ਸਾਰਿਆਂ ਨੂੰ, ਸਰਕਾਰਾਂ ਨੂੰ ਵੀ, ਆਪੋਜੀਸ਼ਨ ਵਾਲਿਆਂ ਨੂੰ ਵੀ, ਵੀ ਭਾਈ ਆਪਾਂ ਨਾਲ ਬਹਿ ਕੇ ਰਾਜੀਨਾਮਾ ਕਰਾਈਏ, ਇਹਨੂੰ ਮਨੀਪੁਰ ਨਾ ਬਣਨ ਦਈਏ ਪੰਜਾਬ ਨੂੰ, ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਰਹਿਣ।
ਹੂੰ ਹੂੰ ਜੀ, ਹੂੰ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ gurpreet kotli ਇਸ ਵਕਤ ਮੌਜੂਦ ਆ ਪਿੰਡ ਚੰਦਭਾਨ ਦੇ ਵਿੱਚ। ਚੰਦਭਾਨ ਦੇ ਵਿੱਚ ਪਿਛਲੇ ਦਿਨੀ ਘਟਨਾ ਵਾਪਰਦੀ ਹੈ, ਉਹਦੇ 'ਚ ਦਲਿਤ ਵਰਸਸ ਜੱਟ ਬਣਾਇਆ ਜਾਂਦਾ। ਉਸ ਤੋਂ ਬਾਅਦ ਉਹਨਾਂ ਦਾ ਪਿੰਡ ਦਾ ਸਰਪੰਚ ਆ ਜਿਹੜਾ ਹੈਗਾ ਆਪਾਂ ਨੂੰ ਬਾਈਟ ਦਿੰਦਾ। ਤਾਂ ਉਸ ਤੋਂ ਬਾਅਦ ਇਹਨਾਂ ਨੇ ਅੱਜ ਆਪਾਂ ਨੂੰ ਦੁਬਾਰਾ ਸੱਦਿਆ ਸੀ ਕਿ ਦੂਜੇ ਪੱਖ ਵੀ ਲਿਆ ਜਾਵੇ। ਦੂਜਾ ਪੱਖ ਕੀ ਹੈ ਉਹ ਜਿਹੜਾ ਹੈਗਾ ਅੱਜ ਲਗਭਗ ਹੁਣ ਇਸ ਵਕਤ ਆਪਾਂ ਖੜੇ ਆ ਗੰਗਸਰ ਸਾਹਿਬ ਜੈਤੋ ਵਿਖੇ। ਜੈਤੋ ਵਿਖੇ ਇੱਕ ਅੱਜ ਜਿਹੜਾ ਹੈਗਾ ਪੂਰੇ ਪੰਜਾਬ ਤੋਂ ਅਲੱਗ-ਅਲੱਗ ਜਥੇਬੰਦੀਆਂ ਵੀ ਆਈਆਂ, ਅਲੱਗ-ਅਲੱਗ ਲੋਕਾਂ ਨੇ ਆ ਕੇ ਉਹ ਘਟਨਾ ਦੇ ਉੱਤੇ ਆਪਦੀ ਰਾਏ ਦਿੱਤੀ ਹੈ ਤੇ ਇੱਕ ਕਮੇਟੀ ਬਣੀ ਹੈ, ਉਹਨੇ ਜਿਹੜਾ ਹੈਗੇ ਅੱਗੇ ਐਕਸ਼ਨ ਲੈਣਾ। ਪਰ ਆਪਾਂ ਉਹ ਘਟਨਾ ਬਾਰੇ ਗੱਲਬਾਤ ਕਰਦੇ ਹਾਂ। ਇਹ ਮੁੰਡੇ ਜਿਹੜਾ ਤੁਸੀਂ ਜਿਹੜੀਆਂ ਵੀਡੀਓ ਦਿੱਤੀਆਂ ਉਹ ਕਿੱਦਾਂ ਦੀਆਂ ਸੀ, ਕਿੱਦਾਂ ਦੀ ਘਟਨਾ ਸੀ ਉਹ?
ਜੀ ਸਾਡੇ ਪਿੰਡ ਜਿਹੜਾ ਕਾਂਡ ਹੋਇਆ ਸੀ, ਇਹ ਇਹ ਪਾਣੀ ਨੂੰ ਇੱਕ ਨਿਕ- ਪਾਣੀ ਦੀ ਨਿਕਾਸੀ ਨੂੰ ਲੈ ਕੇ ਹੋਇਆ ਸੀ।
ਜੀ ਜੀ।
ਜਿਹੜਾ ਸਰਪੰਚ ਸਾਹਿਬ, ਜਿਹੜੇ ਹੁਣ ਮੌਜੂਦਾ ਸਰਪੰਚ ਸਾਹਿਬ ਕੁਲਦੀਪ ਸਿੰਘ, ਅਮਨਦੀਪ ਕੌਰ ਉਹਨਾਂ ਦੇ ਵਾਈਫ ਹੈ ਤੇ ਕੁਲਦੀਪ ਸਿੰਘ ਨੇ ਪਾਣੀ ਹੁਣ ਜਿਹੜੀ ਉਹ ਪਾਣੀ ਪਿਛਲੇ ਵੀਹ ਸਾਲ ਤੋਂ ਨਿਕਾਸੀ ਉੱਥੋਂ ਦੀ ਹੋ ਰਹੀ ਸੀ ਤੇ ਉਹਨੇ ਉੱਥੇ ਆਪਦੇ ਘਰ ਕੋਲੇ ਉਹ ਬੰਦ ਕਰਤਾ ਸੀ।
ਜੀ, ਜੀ।
ਉਹ ਨਿਕਾਸੀ ਰੁਕੀ ਨੂੰ ਦੋ ਤਿੰਨ ਮਹੀਨੇ ਹੋ ਗਏ ਸੀ।
ਜੀ।
ਲੋਕ ਪਰੇਸ਼ਾਨ ਸੀਗੇ, ਉਸੇ ਨਾਲੀ ਦੇ ਕਾਰਨ ਬਣਿਆ ਇਹ ਕਲੇਸ਼।
ਹੂੰ
ਇਹ ਉਦੋਂ ਬਾਅਦ ਚ ਜਿਹੜੇ ਮੰਗ ਪੱਤਰ ਵੀ ਲੈ ਕੇ ਆਏ ਆਪਣੇ ਬੰਦੇ, ਇਹਨਾਂ ਨੂੰ ਸਰਪੰਚ ਸਾਹਿਬ ਕੋਲ ਗਏ, ਸਰਪੰਚ ਸਾਹਿਬ ਨੇ ਉਹਨਾਂ ਨੂੰ ਮਨਾ ਕਰਤਾ, ਕਹਿੰਦੇ ਨਹੀਂ ਅਸੀਂ ਪਾਣੀ ਇੱਥੇ ਨਹੀਂ ਪੈਣ ਦੇਣਾ ਤੁਹਾਡਾ।
ਜੀ।
ਉਹਨਾਂ ਦੇ ਵਿੱਚ ਆਪ ਦੇ ਪਰਿਵਾਰ ਵੀ ਹੈ, ਤਿੰਨ ਘਰ ਉਹਨਾਂ ਦੇ ਆਪਦੇ ਖੁਦ ਦੇ ਪਰਿਵਾਰ ਦੇ ਨੇ ਜਿਹੜੇ ਜਿਨ੍ਹਾਂ ਦਾ ਪਾਣੀ ਰੋਕਿਆ ਹੋਇਆ। ਇਕੱਲਾ ਉਹ 'ਚ ਆਪਣੇ ਜ਼ਿਮੀਂਦਾਰ ਭਾਈਚਾਰਾ ਨਹੀਂ ਸੀ, ਉਹਨਾਂ ਦੇ ਆਪ ਦੇ ਪਰਿਵਾਰ ਦੇ ਮੈਂਬਰ ਵੀ ਸੀਗੇ ਜਿਨ੍ਹਾਂ ਦਾ ਪਾਣੀ ਉਹਨੇ ਰੋਕਿਆ ਹੋਇਆ ਸੀ।
ਜੀ ਹੂੰ ਜੀ
ਫਿਰ ਉਸ ਤੋਂ ਬਾਅਦ ਜੀ ਉਹਨਾਂ ਨੇ ਪਾਣੀ ਨਾ ਪੈਣ ਤਾਂ ਤੇ ਇਹਨਾਂ ਨੇ ਵੀਡੀਓ ਸਾਹਿਬ ਵੀ ਦਰਖਾਸਤ ਲਿਖ ਕੇ ਦਿੱਤੀ ਤੇ ਆਪਣੇ ਆਪਣੇ ਐਸਐਚਓ ਸਾਹਿਬ ਕੋਲ ਦਰਖਾਸਤ ਲਿਖ ਕੇ ਦਿੱਤੀ ਤੇ ਸਰਪੰਚ ਸਾਹਿਬ ਨੇ ਉਸ ਗੱਲ ਤੇ ਵੀ ਕੋਈ ਉਹਨਾਂ ਦਾ ਐਕਸ਼ਨ ਨਹੀਂ ਲਿਆ।
ਜੀ। ਜੀ।
ਫਿਰ ਉਹਨਾਂ ਨੇ ਉਦੋਂ ਬਾਅਦ ਦੇ ਵਿੱਚ ਸਰਪੰਚ ਸਾਹਿਬ ਦੇ ਮਨ 'ਚ ਪਤਾ ਨਹੀਂ ਕੀ ਆਇਆ, ਉਹ ਲੈ ਕੇ ਆਪਦੇ ਨਾਲ ਜਿੰਨੇ ਵੀ ਉਹਦੇ ਬੰਦੇ ਸੀ ਕੋਈ ਤਕਰੀਬਨ ਸੌ ਬੰਦੇ ਲਗਭਗ ਬੰਦੇ ਹੋਣਗੇ।
ਜੀ।
ਫਿਰ ਉਹ ਸਾਡੇ ਘਰ ਵੱਲ ਆਉਂਦੇ ਨੇ, ਸਵੇਰੇ ਵੀਡੀਓ ਬਣਾਉਂਦੇ, ਸਾਨੂੰ ਬਿਨਾਂ ਇਨਫੋਰਮ ਕੀਤੇ, ਸਾਨੂੰ ਕੁਝ ਕਿਸੇ ਬਿਨਾਂ ਦੱਸੇ, ਤੇ ਸਾਡੇ ਬਾਰੇ ਮਤਲਬ ਅਪਸ਼ਬਦ ਹੀ ਬੋਲ ਰਹੇ ਸੀ ਵੀਡੀਓ ਦੇ ਵਿੱਚ, ਗੁੰਡੇ ਆ, ਧਨਾਟ ਹੈ ਜੀ, ਫਲਾਨ ਹੈ ਜੀ, ਪਤਾ ਨਹੀਂ ਕੀ ਕੀ ਕੁਝ ਬੋਲਦੇ ਆ।
ਜੀ। ਜੀ। ਜੀ।
ਉੱਥੇ ਆ ਕੇ ਫਿਰ ਇਹ ਸਾਡੇ ਨਾਲ ਬਹਿਸੇ, ਸਾਡੇ ਗੇਟ ਤੇ ਆ ਕੇ ਬਹਿਸਣ ਤੋਂ ਬਾਅਦ ਇਹਨਾਂ ਨੇ ਜਾ ਕੇ ਧਰਨਾ ਲਾ ਲਿਆ।
ਜੀ। ਜੀ।
ਉਹ ਇਹਨਾਂ ਦੀ ਪ੍ਰੀ ਪਲਾਨ ਗੱਲ ਸੀ ਸਾਰੀ।
ਜੀ।
ਧਰਨਾ ਲਾਇਆ ਇਹਨਾਂ ਨੇ, ਧਰਨੇ ਦੇ ਵਿੱਚ ਇਹਨਾਂ ਕੋਲੇ ਜਿਹੜੇ ਬੰਦਿਆਂ ਕੋਲੇ, ਇਹ ਤਾਂ ਕਹਿੰਦੇ ਸ਼ਾਂਤਮਈ ਧਰਨਾ ਸੀ, ਉਹ ਹਥਿਆਰ ਵੀਡੀਓ ਦੇ ਵਿੱਚ ਚੱਲਦੇ ਪਏ ਦੇਖ ਲਿਓ ਤੁਸੀਂ।
ਜੀ। ਜੀ।
ਵੀਡੀਓ ਦੇ ਵਿੱਚ ਹੁਣ ਵੀ ਲੋਕਾਂ ਕੋਲੇ ਹਥਿਆਰ ਉਹ ਦੇਖਦੇ ਆ ਵੀਡੀਓ ਦੇ ਵਿੱਚ ਹਥਿਆਰ ਸੀ ਇਹਨਾਂ ਕੋਲੇ।
ਹੂੰ।
ਦੋ ਢਾਈ ਸੌ ਬੰਦਾ ਸੀ। ਉਦੋਂ ਬਾਅਦ 'ਚ ਇਹਨਾਂ ਨੇ ਜਦੋਂ ਪੁਲਿਸ ਨੇ ਇਹਨਾਂ ਤੇ ਲਾਠੀਚਾਰਜ ਕੀਤਾ, ਧਰਨਾ ਨਾ ਚੱਕਣ ਨੇ ਪੁਲਿਸ ਨੂੰ ਸ਼ਾਇਦ ਮੇਬੀ ਇਹਨਾਂ ਤੇ ਲਾਠੀਚਾਰਜ ਕਰਨਾ ਪਿਆ ਜਾਂ ਨਹੀਂ ਕੀਤਾ, ਪਤਾ ਨਹੀਂ ਉਹਦਾ, ਪਰ ਇਹਨਾਂ ਨੇ ਪੁਲਿਸ ਦੇ ਮੁੜ ਕੇ ਡਲੇ ਮਾਰਨੇ ਸ਼ੁਰੂ ਕਰਤੇ।
ਜੀ।
ਡਲੇ ਮਾਰੇ ਇਹਨਾਂ ਨੇ ਪੁਲਿਸ ਦੇ, ਜਦੋਂ ਡਲੇ ਵੱਜੇ ਪੁਲਿਸ ਦੇ, ਪੁਲਿਸ ਦੇ ਬੰਦੇ ਸੀ ਥੋੜੇ, ਲੇਡੀਜ਼ ਕਾਂਸਟੇਬਲ ਵੀ ਸੀ ਉਹਨਾਂ ਕੋਲੇ, ਵੀਹ ਸੀ ਲਗਭਗ ਇਹ ਬੰਦੇ ਹੋਣਗੇ, ਉਹਨਾਂ ਦੇ ਕਾਫੀ ਸੱਟਾਂ ਲੱਗੀਆਂ, ਇੰਜਰਡ ਹੋਏ ਉਹਨਾਂ ਦੇ ਬੰਦੇ।
ਜੀ।
ਉਦੋਂ ਬਾਅਦ ਦੇ ਵਿੱਚ ਇਹ ਬੰਦੇ ਆਪਣੇ ਘਰ ਵੱਲ ਆ ਗਏ।
ਹੂੰ।
ਜਦੋਂ ਆਪਣੇ ਘਰ ਤੇ ਇਹਨਾਂ ਨੇ ਹਮਲਾ ਕੀਤਾ, ਇੱਟਾਂ ਨਾਲੇ ਸ਼ੁਰੂ ਹੋਏ, ਉੱਥੇ ਪੁਲਿਸ ਵੀ ਨਾਲ ਡਟੀ ਇਹਨਾਂ ਦੇ ਸਾਹਮਣੇ, ਰੋਕਿਆ ਇਹਨਾਂ ਨੂੰ।
ਜੀ।
ਫਿਰ ਮੁੜ ਅਸੀਂ ਵੀ ਜਦੋਂ ਡਲੇ ਸਾਡੇ ਵੱਜਣ ਲੱਗੇ, ਪਥਰਾਵ ਕਰਤਾ ਇਹਨਾਂ ਤੇ।
ਜੀ।
ਪਥਰਾਵ ਕਰਨ ਤੋਂ ਬਾਅਦ ਜਦੋਂ ਪਤਾ ਲੱਗ ਗਿਆ ਸੀ ਦੂਸਰੀ ਝੜਪ ਦੇ ਵਿੱਚ ਜਮਾਂ ਐਂਡ ਤੱਕ ਹੀ ਆਪਣੇ ਘਰੇ ਵੜਨ ਵਾਲੀ ਗੱਲ ਹੋ ਗਈ ਸੀ, ਨੌਬਤ ਆ ਗਈ ਵੀ ਸੱਟਾਂ ਹੁਣੇ ਮਾਰ ਜਾਣਗੇ ਆਪਣੇ, ਫਿਰ ਸਾਨੂੰ ਹਵਾਈ ਫਾਇਰ ਵੀ ਕਰਨਾ ਪਿਆ।
ਜੀ। ਮਤਲਬ ਕਿ ਤੁਸੀਂ ਕਹਿੰਦੇ ਧਰਨਾ ਨਹੀਂ, ਤੁਹਾਡੇ ਘਰ ਤੇ ਹਮਲਾ ਹੋਇਆ?
ਹਾਂਜੀ ਬਿਲਕੁਲ ਹਮਲਾ ਹੋਇਆ, ਸਾਡੇ ਦੋ ਘਰ ਟੁੱਟੇ, ਹਮਲਾ ਵਰਗਾ ਹਮਲਾ ਜੀ।
ਤੇ ਜਿਹੜੇ ਤੁਸੀਂ ਵੀਡੀਓ ਦਿੱਤੀਆਂ ਇਹ ਜਿਹਦੇ 'ਚ ਹਥਿਆਰ ਤਿੱਖੇ ਕਰਦੇ ਆ ਜਾਂ ਮੰਨ ਲਓ ਪੁਲਿਸ ਵਾਲਿਆਂ ਦੇ ਇੱਟਾਂ ਰੋੜੇ ਵੱਜਦੇ ਆ, ਇਹ ਸਾਰੀਆਂ ਤੁਹਾਡੇ ਪਿੰਡ ਦੀਆਂ ਘਟਨਾਵਾਂ?
ਬਿਲਕੁਲ ਸਾਡੇ ਪਿੰਡ ਦੀਆਂ ਜੀ। ਜੀ ਜਿਹੜੀਆਂ ਪੁਲਿਸ ਦੇ ਨਾਲ ਬਾਈਟਾਂ ਹੋਈ ਜਾਂਦੀਆਂ ਇਹਨਾਂ ਦੀਆਂ ਜਾਂ ਪੁਲਿਸ ਨਾਲ ਇਹ ਗੱਲਾਂ ਕਰ ਰਹੇ ਜਿਹੜੀਆਂ ਉਹ ਪਹਿਲਾਂ ਚੱਲੀਆਂ ਹੋਈਆਂ, ਆਪਣੇ ਘਰ ਤੋਂ ਤਕਰੀਬਨ ਤਿੰਨ ਸੌ ਮੀਟਰ ਦੂਰ ਬੈਠੇ ਨੇ ਜੀ ਇਹ।
ਜੀ। ਇਹ ਤੁਹਾਡੇ ਬਾਹਰ ਘਰ ਦੇ ਬਾਹਰ ਹੀ ਕਿਉਂ ਧਰਨਾ ਲਾਇਆ ਜਾ ਰਿਹਾ ਸੀ?
ਤੇ ਅਸੀਂ ਆ ਤਿੰਨ ਸੌ ਮੀਟਰ ਦੂਰ ਧਰਨਾ ਲੱਗਿਆ ਹੋਇਆ ਸੀ ਜੀ, ਉਹ
ਅੱਛਾ, ਪਹਿਲਾਂ ਤਿੰਨ ਸੌ ਮੀਟਰ ਦੂਰ ਸੀ, ਉਦੋਂ ਬਾਅਦ ਤੁਹਾਡੇ ਘਰ ਤੇ ਅਟੈਕ ਹੋਇਆ।
ਅਟੈਕ ਹੋਇਆ। ਅਸੀਂ ਆਪਦੇ ਘਰੇ ਖੜ ਕੇ ਹਵਾਈ ਫਾਇਰ ਕਰ ਰਹੇ ਹਾਂ। ਵੀਡੀਓ ਦੇ ਪੱਖ ਤੋਂ ਹਰੇਕ ਬੰਦਾ ਜਾਂ ਵੀਡੀਓ ਸੋਸ਼ਲ ਮੀਡੀਆ ਤੇ ਜਿੰਨੀਆਂ ਚੀਜ਼ਾਂ ਵਾਇਰਲ ਹੋਈਆਂ ਵੀ ਉਹ ਕਿਸੇ ਬੰਦੇ ਨੇ ਫਾਇਰ ਕਰਤਾ, ਉਹ ਚੀਜ਼ ਦੇਖੀ ਜਾਂਦਾ, ਪਰ ਉਹ ਕਿਸੇ ਬੰਦੇ ਨੇ ਇਹ ਚੀਜ਼ ਤੋਂ ਕਮੈਂਟ ਨਹੀਂ ਕੀਤਾ ਵੀ ਬੰਦਾ ਫਾਇਰ ਕਿੱਥੇ ਕਰਕੇ ਕਰ ਰਿਹਾ ਤੇ ਕਿਉਂ ਕਰ ਰਿਹਾ।
ਤੁਸੀਂ
ਉਹ ਤਿੰਨ ਸੌ ਬੰਦਾ ਸਾਡੇ ਘਰੇ ਵੜ ਰਿਹਾ, ਅਸੀਂ ਆਪਦੇ ਘਰੇ ਖੜ ਕੇ ਫਾਇਰ ਨਹੀਂ ਕਰ ਸਕਦੇ, ਅਸੀਂ ਕਰਾਉਣਾ ਕੀ ਇਹ ਤੋਂ?
ਜੀ, ਮਤਲਬ ਤੁਸੀਂ ਜਿਹੜਾ ਹੈਗਾ
ਜਾਂ ਉਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਫੇਰ ਵਾਹ ਵਾਹ ਨੂੰ ਸਾਡੇ ਪੰਜ ਚਾਰ ਬੰਦੇ ਮਰ ਜਾਂਦੇ, ਦੋ ਸੌ ਬੰਦਾ ਨਸ਼ੇੜੀ ਇਕੱਠਾ ਹੋ ਕੇ ਸਾਡੇ ਘਰੇ ਵੜ ਜਾਂਦਾ, ਉਹ ਸਾਡੇ ਬੰਦੇ ਮਾਰ ਜਾਂਦੇ।
ਹੂੰ ਹੂੰ
ਉਸ ਤੋਂ ਬਾਅਦ ਚ ਅਸੀਂ ਸਿੰਪਥੀ ਸਾਨੂੰ ਲੋਕ ਫੇਰ ਦਿੰਦੇ ਵੀ ਉਹ ਕਿਸੇ ਬੰਦੇ ਨੇ ਫਾਇਰ ਕਰਤਾ, ਉਹ ਚੀਜ਼ ਦੇਖੀ ਜਾਂਦਾ, ਪਰ ਉਹ ਕਿਸੇ ਬੰਦੇ ਨੇ ਇਹ ਚੀਜ਼ ਤੋਂ ਕਮੈਂਟ ਨਹੀਂ ਕੀਤਾ ਵੀ ਬੰਦਾ ਫਾਇਰ ਕਿੱਥੇ ਕਰਕੇ ਕਰ ਰਿਹਾ ਤੇ ਕਿਉਂ ਕਰ ਰਿਹਾ।
ਤੁਸੀਂ
ਉਹ ਤਿੰਨ ਸੌ ਬੰਦਾ ਸਾਡੇ ਘਰੇ ਵੜ ਰਿਹਾ, ਅਸੀਂ ਆਪਦੇ ਘਰੇ ਖੜ ਕੇ ਫਾਇਰ ਨਹੀਂ ਕਰ ਸਕਦੇ, ਅਸੀਂ ਕਰਾਉਣਾ ਕੀ ਇਹ ਤੋਂ? ਕਿਸੇ ਘਰੇ ਕਿਸੇ ਬੰਦੇ ਨੂੰ ਬਿਨਾਂ ਇਨਫੋਰਮ ਕੀਤੇ, ਕਿਸੇ ਬੰਦੇ ਨੂੰ ਬਿਲਕੁਲ ਜੀ, ਕਮਾਲ, ਘਰੇ ਆ ਕੇ ਤਾਂ ਬਣਾ ਰਿਹਾ ਸੀ।
ਨਹੀਂ, ਅੱਛਾ, ਉਹ ਤੁਹਾਡੇ ਘਰੇ ਆ ਕੇ ਵੀਡੀਓ ਬਣਾ ਰਹੇ ਸੀ? ਤੁਹਾਡੇ ਕੋਲ ਵੀਡੀਓ ਹੈ?
ਹਾਂ ਜੀ, ਉੱਥੇ ਵੀਡੀਓ ਚੱਲੀਆਂ ਹੋਈਆਂ ਪਈਆਂ ਸੋਸ਼ਲ ਮੀਡੀਆ ਤੇ, ਕਿਉਂਕਿ ਉਹ ਉਹਨਾਂ ਦੇ ਕੈਮਰੇ ਸੀ, ਉਹ ਆਪ ਹੀ ਬਣਾ ਰਹੇ ਸੀ, ਮੀਡੀਆ ਸੀ ਨਾਲ ਉਹਨਾਂ ਦੇ, ਉਹਨਾਂ ਨਾਲ ਸੀ।
ਅੱਛਾ, ਤੁਹਾਡੇ ਘਰ ਦੇ ਬਾਹਰ ਤੱਕ ਸੀ ਜਾਂ ਘਰ ਦੇ ਅੰਦਰ ਹੀ ਆ ਗਏ ਸੀ ਵੀ ਜਿਹੜੇ ਵੀਡੀਓ ਬਣਾਉਂਦੇ?
ਸਾਡੇ ਘਰ ਦੀ ਇੰਟਰ ਸਾਡੇ ਘਰ ਦੀ ਇੰਟਰਸਟ ਤੇ ਸੀ, ਅਸੀਂ ਇੰਟਰਸਟ ਤੇ ਆਪ ਵੀ ਖੜੇ ਸੀ ਜਿੱਥੇ ਆ ਕੇ ਉਹ ਬੰਦਾ ਚੰਗਾ ਬੋਲ ਰਹੇ ਸੀ।
ਜੀ। ਸੋ ਇਹ ਘਟਨਾ ਸੀ। ਉਸ ਤੋਂ ਬਾਅਦ ਆਪਾਂ ਬਾਂਗਾਂ ਤੋਂ ਪੁੱਛ ਲੈਣਾ, ਇਹ ਬਾਈ ਨਾਲ ਨੇ, ਜਿਸ ਤਰ੍ਹਾਂ ਇਹ ਘਟਨਾ ਨੂੰ ਬਾਅਦ ਦੇ ਵਿੱਚ ਇੱਕ ਪਾਣੀ ਦੀ ਘਟਨਾ, ਕਿਉਂਕਿ ਪਿੰਡਾਂ ਵਾਲੇ ਵੈਸੇ ਵੀ ਜਿਹੜਾ ਹੈਗਾ ਚੱਲੀ ਜਾਂਦਾ ਰਹਿੰਦਾ ਹਰੇਕ ਪਿੰਡ ਦੇ ਵਿੱਚ, ਹਨਾ, ਪਿੰਡਾਂ ਵਾਲੇ ਆਪਾਂ ਬੰਦੇ ਆ, ਤੇ ਜਿਸ ਤਰ੍ਹਾਂ ਇਹ ਸਾਰੀ ਘਟਨਾ ਹੁੰਦੀ ਆ, ਉਸ ਤੋਂ ਬਾਅਦ ਜਿਹੜੀਆਂ ਯੂਨੀਅਨਾਂ ਆ ਜਾਂਦੀਆਂ ਤੁਹਾਡੇ, ਮੰਨ ਲਓ ਇੱਥੇ ਪੱਕਾ ਮੋਰਚਾ ਲੱਗ ਜਾਂਦਾ, ਠੀਕ ਹੈ, ਐਕਸ਼ਨ ਕਮੇਟੀਆਂ ਬਣ ਜਾਂਦੀਆਂ, ਪੰਜਾਹ ਬੰਦਿਆਂ ਦੇ ਪਰਚਾ ਦਰਜ ਹੋ ਜਾਂਦਾ, ਨੱਬੇ ਬੰਦੇ ਜਿਹੜੇ ਮੰਨ ਲਓ ਉਹ 'ਚ ਕੁਝ ਅਰੈਸਟ ਹੋ ਜਾਂਦਾ, ਫਿਰ ਛੁਡਾ ਲਏ ਜਾਂਦੇ ਆ। ਯੂਨੀਅਨਾਂ ਦਾ ਜਿਹੜਾ ਇਹਦੇ ਵਿੱਚ ਰਵੱਈਆ ਰਿਹਾ ਜਿਸ ਤਰ੍ਹਾਂ, ਇਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਵੇਖੋ ਜੀ, ਪਹਿਲਾਂ ਤੁਹਾਨੂੰ ਦੱਸਾਂ ਵੀ ਮੈਂ ਲੰਡੇ ਪਿੰਡ ਤੋਂ ਆਇਆ, ਜਸਕਰਨ ਸਿੰਘ ਬਰਾੜ ਮੇਰਾ ਨਾਂ, ਮੋਗੇ ਜ਼ਿਲ੍ਹੇ ਦਾ ਲੰਡੇ ਪਿੰਡ ਆ, ਹਲਕਾ ਬਾਘਾ ਪੁਰਾਣਾ।
ਜੀ। ਜੀ।
ਮੈਂ ਜਿੱਦੇ ਐਸ ਐਸ ਪੀ ਦੇ ਪੇਸ਼ ਹੋਏ ਆ ਇਹ, ਉਹਦੇ ਇਹਨਾਂ ਦੇ ਘਰੇ ਮੈਂ ਪਹਿਲਾਂ ਆਇਆ, ਮੈਨੂੰ ਨਹੀਂ ਪਤਾ ਸੀ ਐਸ ਐਸ ਪੀ ਦੇ ਪੇਸ਼ ਹੋਣਾ।
ਜੀ।
ਤੇ ਫਿਰ ਉੱਥੇ ਮੈਂ ਚਲਿਆ ਗਿਆ, ਘਰੇ ਕੋਈ ਹੈ ਨਹੀਂ ਸੀਗਾ। ਵੀਡੀਓ ਸਾਰੀਆਂ ਆਪਾਂ ਵੇਖੀਆਂ, ਜਿਹੜੀਆਂ ਜਥੇਬੰਦੀਆਂ ਤੁਸੀਂ ਗੱਲ ਕਰਦੇ ਵੀ ਉਹ ਆਈਆਂ, ਉਹ ਤਾਂ ਉਹ ਜਾਣਦੀਆਂ ਵੀ ਉਹਨਾਂ ਨੇ ਆਪਦਾ ਸਪੋਰਟ ਕੀਤੀ, ਉਧਰ ਕੀਤੀ, ਕਿਵੇਂ ਕੀਤਾ, ਉਹ ਤਾਂ ਉਹਨਾਂ ਨੂੰ ਪਤਾ।
ਜੀ
ਜਿਹੜੀ ਗੱਲ ਆ ਵੀ ਧਰਨਾ ਲੱਗਿਆ ਸੀਗਾ ਵੀ ਜਿਹੜਾ ਇਹਨਾਂ ਨੇ ਮੁੱਦਾ ਬਣਾਇਆ ਜਾਤ ਪਾਤ ਦਾ, ਉੱਥੇ ਐਸ ਐਚ ਓ ਸਾਹਿਬ ਆਏ ਆ, ਉਹਨਾਂ ਨੇ ਆ ਕੇ ਉਹਨਾਂ ਨੂੰ ਕਿਹਾ ਵੀ ਤੁਸੀਂ ਬਹਿ ਕੇ ਆਪਾਂ ਗੱਲ ਕਰਦੇ ਹਾਂ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰ ਦਿੰਦੇ ਆ।
ਹੂੰ ਹੂੰ
ਪਰ ਉਹ ਕਹਿੰਦੇ ਵੀ ਨਹੀਂ, ਤੁਸੀਂ ਉਹਨਾਂ ਨੂੰ ਅਰੈਸਟ ਕਰੋ। ਉਹ ਕਹਿੰਦਾ ਪਹਿਲਾਂ ਐਪਲੀਕੇਸ਼ਨ ਤਾਂ ਵੀ ਉਹਨਾਂ ਵੱਲੋਂ ਆਈ ਆ ਤੁਹਾਡੇ ਤੇ, ਫਿਰ ਮੈਂ ਪਰਚਾ ਤਾਂ ਪਹਿਲਾਂ ਤੁਹਾਡੇ ਤੇ ਇਸ ਹਿਸਾਬ ਨਾਲ ਬਣਦਾ ਸੀਗਾ, ਪਰ ਬਹਿ ਕੇ ਆਪਾਂ ਗੱਲ ਕਰਦੇ ਹਾਂ। ਇਹਨਾਂ ਨੇ ਉਹ ਗੱਲ ਨਹੀਂ ਸੁਣੀ ਗੀ। ਜਿਹੜਾ ਕਹਿੰਦੇ ਨਾ ਪੁਲਿਸ ਨੇ ਉਹਨਾਂ ਦੇ ਲਾਠੀ ਚਾਰਜ ਕੀਤਾ, ਲਾਠੀ ਚਾਰਜ ਪੁਲਿਸ ਨੇ ਨਹੀਂ ਕੀਤਾ। ਉੱਥੇ ਡਿਪਟੀ ਸਾਹਿਬ ਬਹੁਤ ਨੇਕ ਇਨਸਾਨ ਆ, ਉਹ ਵੀ ਆਏ, ਉਹਨਾਂ ਨੇ ਕਿਹਾ ਵੀ ਆਪਾਂ ਗੱਲ ਕਰਦੇ ਆ। ਉਹਨਾਂ ਚੋਂ ਇੱਕ ਮੁੰਡਾ ਇਹਨਾਂ ਦਾ ਬੋਲਦਾ, ਉਹਦੇ ਕੋਲੇ ਹਥਿਆਰ ਵੀ ਸ਼ਾਇਦ ਕੁਹਾੜੀ ਜੀ ਫੜੀ ਸੀਗੀ। ਉਹ ਕਹਿੰਦਾ ਵੀ ਅਸੀਂ ਤਾਂ ਅੱਗ ਕੱਢਣੀ ਆ ਦੋ ਵਾਰੀ ਉਹਨੇ ਆਖਿਆ, ਉਹ ਕਹਿੰਦਾ ਅਸੀਂ ਤਾਂ ਅੱਗ ਕੱਢਣੀ ਆ।
ਜੀ।
ਉਦੋਂ ਬਾਅਦ ਦੇ ਵਿੱਚ ਫਿਰ ਉਹ ਕੁਛ ਉਹਨਾਂ ਨੇ ਕਰ ਹੀ ਦਿੱਤਾ। ਪੁਲਿਸ ਦੇ ਨਾਲ ਕੀ ਕੁਛ ਹੋਇਆ, ਉਹ ਕਹਿੰਦੇ ਵੀ ਸਾਡੇ ਬੁੜੀਆਂ ਕੁੱਟੀਆਂ। ਉਹ ਤੋਂ ਉਦੋਂ ਬਾਅਦ ਦੇ ਵਿੱਚ ਪਤਾ ਨਹੀਂ ਕੁੱਟੀਆਂ ਕਿ ਨਹੀਂ ਕੁੱਟੀਆਂ, ਜੇ ਪੁਲਿਸ ਕੁੱਟੀ ਦੀ ਵੇਖੀ ਆਪਾਂ ਸਾਰਿਆਂ ਨੇ, ਕੁੜੀਆਂ ਧੀਆਂ ਭੈਣਾਂ, ਉਹ ਵੀ ਧੀਆਂ ਭੈਣਾਂ ਆਪਣੀਆਂ ਹੀ ਸੀਗੀਆਂ, ਪੁਲਿਸ ਮੁਲਾਜ਼ਮ ਵੀ ਕੁੱਟੇ ਆ।
ਜੀ। ਜੀ।
ਜੇ ਵੇਖੋ ਪੁਲਿਸ ਦੇ ਨਾਲ ਇਹੋ ਜਿਹਾ ਵਤੀਰਾ ਹੁੰਦਾ ਤੇ ਕੱਲ੍ਹ ਨੂੰ ਪੁਲਿਸ ਵੇਖੋ ਵੀ ਕਿੱਥੋਂ ਪੁਲਿਸ ਆਪਣੀ ਰਾਖੀ ਕਰਦੀ ਆ। ਵੀ ਇਹ ਆਪਾਂ ਨੂੰ ਚਾਹੀਦਾ ਇਸ ਤੇ ਵੀ ਜਿਹੜਾ ਲੋਕ ਕਹਿੰਦੇ ਆ ਵੀ ਇਹਨਾਂ ਨੇ ਪੁਲਿਸ ਦੇ ਉੱਤੇ, ਪੁਲਿਸ ਨੇ ਇਹਨਾਂ ਦੇ ਉੱਤੇ ਲਾਠੀ ਚਾਰਜ ਕੀਤਾ, ਉਹ ਸਾਰਿਆਂ ਨੂੰ ਆਪਾਂ ਨੂੰ ਪਤਾ ਪੁਲਿਸ ਨੇ ਨਹੀਂ ਕੀਤਾ ਲਾਠੀ ਚਾਰਜ ਪਹਿਲਾਂ, ਉਹ ਸਾਰੇ ਆਪਾਂ ਜਾਣਦੇ ਆ।
ਜੀ
ਫਿਰ ਉਦੋਂ ਅੱਗੇ ਜੋ ਕੁਝ ਹੋਇਆ, ਇਹਨਾਂ ਨੇ ਜਾਤੀ ਦਾ ਮੁੱਦਾ ਬਣਾ ਲਿਆ, ਉਸ ਦੇ ਉੱਤੇ ਉਹ ਬੰਦੇ ਫੜੇ ਗਏ ਸੀ, ਰਿਹਾ ਕਰਾ ਲਏ। ਫਿਰ ਕੁਲਦੀਪ ਸਿੰਘ ਸਰਪੰਚ ਆਇਆ ਤੇ ਪਹਿਲਾਂ ਉਹ ਕਹਿੰਦਾ ਸੀ ਵੀ ਮੇਰੀ ਬੱਚੀ ਬੜੀ ਹਿੰਮੀ ਹੋਈ ਆ।
ਜੀ।
ਪਹਿਲਾਂ ਇਦੋਂ ਪਹਿਲਾਂ ਉਹ ਕਹਿੰਦਾ ਸੀ ਵੀ ਗਮਦੂਰ ਨੂੰ ਤੁਸੀਂ ਫੜੋ, ਬੱਚੀ ਮੇਰੀ ਬੜੀ ਬੜੀ ਹਿੰਮੀ ਹੋਈ ਆ, ਆਏ ਆ ਜਿਉਂ ਆ। ਉਦੋਂ ਬਾਅਦ ਦੇ ਵਿੱਚ ਉਹ ਆਇਆ ਰਿਹਾ ਹੋ ਕੇ, ਜਦੋਂ ਉੱਥੋਂ ਆਇਆ ਜਥੇਬੰਦੀਆਂ ਨੇ ਕਰਵਾਇਆ ਰਿਹਾ ਉਹ, ਫੇਰ ਆ ਕੇ ਉਹ ਕਹਿੰਦਾ ਵੀ ਹੁਣ ਮੇਰਾ ਹੌਸਲਾ ਬੜੇ ਬੁਲੰਦ ਹੋ ਗਿਆ ਮੇਰਾ, ਵੀ ਹੁਣ ਸਰਪੰਚੀ ਤਾਂ ਸਰਪੰਚ ਨਹੀਂ ਮੇਰੀ ਕਰੂਗੀ ਤੇ ਮੈਂ ਵਾਗਡੋਰ ਸਾਂਭੂਗਾ ਪੰਜਾਬ ਦੀ ਪੂਰੇ ਦੀ।
ਜੀ
ਵੀ ਵੇਖੋ ਵੀ ਹੌਸਲਾ ਬੁਲੰਦ ਵੀ ਉਹ ਕਹਿੰਦਾ ਮੈਨੂੰ ਬਹੁਤ ਉਹਨੂੰ ਥਾਪੀਆਂ ਦੇਈ ਜਾਂਦੇ ਆ, ਵੀ ਹੁਣ ਤਾਂ ਸਾਰਾ ਪੰਜਾਬ ਹਿੰਮਿਆ ਹੋਇਆ।
ਜੀ। ਜੀ।
ਉਦੋਂ ਉਹ ਕਹਿੰਦੇ ਮੇਰੀ ਬੱਚੀ ਇਕੱਲੀ ਹਿੰਮੀ ਹੋਈ ਆ, ਸਾਰਾ ਪੰਜਾਬ ਹਿੰਮਿਆ ਹੋਇਆ। ਜਦੋਂ ਇਹਨਾਂ ਨੇ ਫਾਇਰਿੰਗ ਕੀਤੀ ਆ, ਇਹਨਾਂ ਦੇ ਘਰ ਤੇ ਸੌ ਡੇਢ ਸੌ ਬੰਦੇ ਨੇ ਅਟੈਕ ਕੀਤਾ ਤੇ ਹਵਾਈ ਫਾਇਰ ਇਹਨਾਂ ਨੇ ਕੀਤਾ।
ਜੀ। ਹੂੰ
ਫਿਰ ਉਹ ਰਾਜੀਨਾਮੇ ਆਪਾਂ ਕਹਿੰਦੇ ਰਾਜੀਨਾਮਾ ਹੋਣਾ ਚਾਹੀਦਾ। ਸਾਡੇ ਪਿੰਡ 'ਚ ਬੜਾ ਭਾਈਚਾਰਾ, ਅਸੀਂ ਐਸੀ ਪਰਿਵਾਰ ਨਾਲ ਬਹੁਤ ਵਧੀਆ ਵਰਤਦੇ ਹਾਂ। ਸਰਪੰਚ ਆ ਸਾਡੇ ਸਾਬਕਾ, ਮੇਰੇ ਨਾਲ ਬਹੁਤ ਉਹਦਾ ਪਿਆਰ ਆ, ਸਾਡੇ ਨਾਲ ਘਰ ਆ, ਮੈਂਬਰ ਆ, ਬੜਾ ਪਿਆਰ ਆ, ਤੇ ਉਹੋ ਜਿਹੀ ਨਹੀਂ ਗੱਲ ਕੋਈ, ਪਰ ਇਹ ਤੋੜ ਰਹੇ ਆ।
ਜੀ।
ਤੇ ਉਦੋਂ ਬਾਅਦ ਦੇ ਵਿੱਚ ਜਿਹੜਾ ਇਹਨਾਂ ਨੇ ਹੋਇਆ,
ਨਹੀਂ, ਮਤਲਬ ਤੁਸੀਂ ਕਿੱਦਾਂ ਕਹਿੰਦੇ ਹੋ ਵੀ ਉਹਨੇ ਕਾਹਦੀ ਅਗਵਾਈ ਕਰਨੀ ਹੁਣ ਕੁਲਦੀਪ ਸਿੰਘ ਸਰਪੰਚ ਨੇ ਪੰਜਾਬ ਦੇ ਵਿੱਚ?
ਉਹ ਅਗਵਾਈ ਕਹਿੰਦਾ ਵੀ ਹੁਣ ਜਿਹੜੇ ਢੰਗ ਦੇ ਨਾਲ ਵੀ ਉਹ ਇੱਥੇ ਉਹਨੇ ਜਿਹੜਾ ਕੁਝ ਕੀਤਾ ਵੀ ਉਹ ਕਹਿੰਦਾ ਵੀ ਹੁਣ ਮੈਨੂੰ ਬੜਾ ਹੌਸਲਾ ਮਿਲ ਗਿਆ ਤੇ ਹੁਣ ਉਹ ਕਹਿੰਦਾ ਵੀ ਵਾਗਡੋਰ ਗਾਂਹ ਪੰਜਾਬ ਦੀ ਸਾਂਭੂਗਾ।
ਜੀ।
ਉਹ ਤੁਸੀਂ ਆਪ ਸਮਝ ਲਓ।
ਮਤਲਬ ਜਿਹੜਾ ਜਿਸ ਤਰ੍ਹਾਂ ਤੁਸੀਂ ਕਹਿੰਦੇ ਵੀ ਉਹ ਦੋ ਸੌ ਬੰਦਾ ਲੈ ਕੇ ਘਰ ਤੇ ਅਟੈਕ ਕੀਤਾ, ਮਤਲਬ ਤੁਸੀਂ ਕਹਿੰਦੇ ਪੰਜਾਬ ਦੇ ਵਿੱਚ ਹੋਰ ਘਰਾਂ ਤੇ ਵੀ ਅਟੈਕ ਕਰ ਲੂਗਾ।
ਹਾਂ, ਉਹ ਉਹਦਾ ਉਹ ਕਹਿੰਦਾ ਮੇਰਾ ਹੌਸਲਾ ਬੁਲੰਦ ਹੋ ਗਿਆ। ਤੁਸੀਂ ਵੇਖ ਲਓ ਵੀ ਹੌਸਲਾ ਉਹਦਾ ਕੀ ਬੁਲੰਦ ਵੀ ਹੋਇਆ, ਵੀ ਜਿਹੜਾ ਕੁਝ ਉਹਨੇ ਕੀਤਾ ਵੀ ਇਸੇ ਕਰਕੇ ਹੌਸਲਾ ਬੁਲੰਦ ਹੋਇਆ ਉਹਦਾ। ਉਹਨੂੰ ਥਾਪੀਆਂ ਵੀ ਦੇ ਰਹੇ ਆ ਵੀ ਬੜਾ ਨੇਕ ਇਨਸਾਨ ਆ ਇਹ।
ਤੇ ਚਲ ਠੀਕ ਆ। ਤੇ ਹੁਣ ਜਿਹੜਾ
ਬਾਕੀ ਬਈ ਗਾਣੇ ਲਾ ਲਾ ਵੀ ਬਹੁਤ ਗਏ ਉਹ, ਉਹ ਵੀ ਦੱਸ ਦਿਓ ਗੱਲ।
ਫਿਰ ਜਿੱਦੇ ਰਿਹਾ ਹੋ ਕੇ ਆਇਆ
ਰਿਹਾ ਹੋ ਗਿਆ ਉਹ ਦੱਸੋ ਗੱਲ।
ਜੀ
ਰਿਹਾ ਹੋ ਕੇ ਆਇਆ ਉਹਦੇ ਉਹਨਾਂ ਨੇ ਗਾਣੇ ਲਾਏ ਆ। ਉਹ ਕਹਿੰਦੇ ਵੀ ਵੇਖ ਲਓ ਪ੍ਰਾਹੁਣਾ ਤੁਹਾਡਾ ਫੇਰ ਆ ਗਿਆ।
ਜੀ ਜੀ ਕੁਲਦੀਪ ਸਰਪੰਚ ਨੇ
ਇਹ ਗਾਣੇ ਹਾਂ ਪਿੰਡ ਦੇ ਵਿੱਚ ਲਾਏ ਆ। ਇਹ ਤੁਸੀਂ ਵੇਖ ਲਓ ਵੀ ਗੱਲ ਟਿਕਾਉਣ ਵਾਲੀ ਹੈਗੀ ਆ। ਆਪਾਂ ਕਹਿੰਦੇ ਰਾਜੀਨਾਮਾ ਹੋਣਾ ਚਾਹੀਦਾ ਇਹਨਾਂ ਦਾ।
ਜੀ,
ਉਹਨਾਂ ਦੀ ਮਾਈ ਇੱਕ ਬੋਲਦੀ ਆ, ਜਿੱਦੇ ਪੱਤਰਕਾਰ ਗਈ ਆ, ਸਿੱਧ ਗਗਨ ਸਿੱਧੂ ਗਈ ਆ, ਉਹਨੂੰ ਉਹ ਕਹੀ ਜਾਂਦੀ ਵੀ ਸਾਡੀਆਂ ਬੁੱਢੀਆਂ ਕੁੱਟੀਆਂ ਗਈਆਂ, ਸਾਡੀਆਂ ਨਹੁੰਆਂ ਕੁੱਟੀਆਂ ਗਈਆਂ, ਅਸੀਂ ਨਹੀਂ ਰਾਜੀਨਾਮਾ ਕਰਨਾ।
ਸਿੱਧੂ ਜੀ, ਹੂੰ
ਉਹਨਾਂ ਦੇ ਬੰਦੇ ਅਸੀਂ ਨਹੀਂ, ਪਰਚੇ ਉਹਨਾਂ ਦੇ ਹੋਣੇ ਚਾਹੀਦੇ ਆ।
ਜੀ।
ਮੈਂ ਕਹਿੰਦਾ ਵੀ ਬਿਲਕੁਲ ਹੋਣੇ ਚਾਹੀਦੇ ਆ।
ਹੂੰ
ਜੇ ਹਵਾਈ ਫਾਇਰ ਕਰਨ ਦਾ ਘਰੇ ਆਏ ਦਾ ਗੁਨਾਹ, ਇਹਨਾਂ ਦੇ ਬੰਦੇ ਨੁਕਸਾਨੇ ਜਾਣੇ ਨਾ ਹਵਾਈ ਫਾਇਰ ਕਰਦੇ। ਬੜੇ ਤੇਜ਼ ਤਰਾੜ ਹਥਿਆਰ ਸੀ ਉਹਨਾਂ ਕੋਲੇ।
ਜੀ।
ਮੈਂ ਕਹਿੰਦਾ ਵੀ ਉਹ ਪਰਚੇ ਬਿਲਕੁਲ ਹੋਣ। ਜਿਹੜਾ ਪਰਚਾ ਧਾਰਾ ਬਣਦੀ ਹੈ ਨਾ ਕੋਈ, ਉਹ ਮੇਰੇ ਤੇ ਧਾਰਾ ਲਾ ਦੇਣ, ਮੈਂ ਗ੍ਰਿਫਤਾਰੀ ਦਿੰਨਾ।
ਜੀ ਜੀ।
ਤੇ ਜਿਹੜੀਆਂ ਉਹਨਾਂ ਤੇ ਜੋ ਕੁਛ ਕੀਤਾ, ਪੁਲਿਸ ਦੇ ਨਾਲ ਅੱਤਿਆਚਾਰ ਕੀਤਾ, ਘਰੇ ਇਹਨਾਂ ਦੇ ਆਏ ਆ, ਉਹਨਾਂ ਤੇ ਉਹ ਧਾਰਾ ਜਿਹੜੀਆਂ ਜਿਹੜੀਆਂ ਬਣਦੀਆਂ ਉਹ ਲੱਗ ਕੇ ਬੰਦੇ ਉਹ ਅਰੈਸਟ ਹੋਣੇ ਚਾਹੀਦੇ ਆ। ਤੇ ਜੋ ਸਾਡੇ ਤੇ ਬਣਦੀ ਆ ਗੱਲ, ਮੈਂ ਇਹ ਪਰਿਵਾਰ ਦੇ ਨਾਲ ਖੜਾ ਆ। ਬਾਈ ਹੁਣੀ ਆਏ ਆ, ਪੰਨੂ ਸਾਹਿਬ ਜੱਟ ਵੈਲਫੇਅਰ, ਪੰਨੂ ਸਾਹਿਬ ਸਟੇਟੀ, ਆਹ ਸਾਰੇ ਆਏ ਆ। ਹਾਂ ਯੋਧ ਬਾਈ।
ਇਹ ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ ਜੀ। ਹਾਂ, ਇਧਰੋਂ ਆਪਾਂ ਗੱਲ ਕਰੀਏ ਬਾਈ ਵਰਗੇ ਜੱਟ ਵੈਲਫੇਅਰ ਸੁਸਾਇਟੀ ਤੋਂ ਆਏ, ਪੂਰੇ ਪੰਜਾਬ ਦੇ ਜਿੰਨੇ ਵੀ ਆਪਾਂ ਕਹੀਏ ਜ਼ਿਲ੍ਹਿਆਂ ਦੇ ਆਗੂ ਇਕੱਠੇ ਹੋ ਗਏ ਆ। ਪੰਨੂ ਸਾਹਿਬ, ਕਿਸ ਤਰ੍ਹਾਂ ਤੁਹਾਡਾ ਇੱਦਾਂ ਆਉਣਾ ਹੋਇਆ ਤੇ ਤੁਹਾਡਾ ਇਹ ਮਾਮਲੇ ਦੇ ਵਿੱਚ ਕੀ ਸਟੈਂਡ ਰਹੂਗਾ?
ਇਹਦੇ ਵਿੱਚ ਸਾਡਾ ਇਦਾਂ ਆਉਣਾ ਹੋਇਆ ਵਾ, ਕਾਫੀ ਦੇਰ ਤੋਂ ਨਾ ਅਸੀਂ ਇਸ ਮਸਲੇ ਦੇ ਉੱਤੇ ਨਜ਼ਰ ਬਣਾਈ ਹੋਈ ਸੀ।
ਜੀ।
ਇਹਦੇ ਵਿੱਚ ਸਾਡੀ ਜਥੇਬੰਦੀ ਕਾਫੀ ਦੇਰ ਤੋਂ ਇਹਦੇ ਵਿੱਚ ਦੇਖ ਰਹੀ ਸੀ ਵੀ ਗਲਤੀ ਕਿਹਦੀ ਹੈ ਜਾਂ ਕਿਹਦੀ ਨਹੀਂ ਹੈਗੀ।
ਜੀ।
ਪਰ ਦੇਖੋ, ਜਿਹੜਾ ਪ੍ਰਸ਼ਾਸਨ ਆ, ਪ੍ਰਸ਼ਾਸਨ ਨੂੰ ਆਪਾਂ ਨੂੰ ਉਹਦਾ ਕੰਮ ਕਰਨ ਦੇਣਾ ਚਾਹੀਦਾ।
ਜੀ।
ਪ੍ਰਸ਼ਾਸਨ ਨੇ ਜਿਹੜਾ ਵੀ ਫੈਸਲਾ ਕਰਨਾ ਬਿਲਕੁਲ ਸਹੀ ਕਰਨਾ ਵਾ।
ਜੀ।
ਜੇ ਆਪਾਂ ਦਬਾਅ ਬਣਾ ਕੇ ਦੇਖੋ ਉਹਨਾਂ ਤੋਂ ਚਾਰ ਬੰਦੇ ਛਡਾ ਲਾਂਗੇ ਜਾਂ ਕੱਲ੍ਹ ਨੂੰ ਅਸੀਂ ਦਬਾਅ ਬਣਾ ਲਾਂਗੇ, ਇਹ ਗੱਲ ਗਲਤ ਆ। ਦਬਾਅ ਨਹੀਂ ਪ੍ਰਸ਼ਾਸਨ ਦੇ ਉੱਤੇ ਕਦੀ ਵੀ ਬਣਨਾ ਚਾਹੀਦਾ।
ਜੀ
ਜਿਹੜਾ ਪ੍ਰਸ਼ਾਸਨ ਆ ਉਹਨੇ ਬਿਲਕੁਲ ਫੈਸਲਾ ਸਹੀ ਕਰਨਾ। ਜੇ ਹੁਣ ਕਿਸੇ ਦੇ ਘਰੇ ਆ ਕੇ ਬੰਦੇ ਪੈ ਗਏ ਨੇ ਜਾਂ ਮੰਨ ਲਓ ਸੌ ਬੰਦਾ ਕਿਸੇ ਦੇ ਘਰੇ ਆ ਗਿਆ, ਤਾਂ ਉਹ ਆਪਣੀ ਰੱਖਿਆ ਲਈ ਕੁਛ ਨਾ ਕੁਛ ਤਾਂ ਕਰੂਗਾ।
ਹੂੰ ਜੀ।
ਸੋ ਜੋ ਵੀ ਇਸ ਪਿੰਡ ਦੇ ਵਿੱਚ ਵਾਪਰਿਆ, ਸਭ ਤੋਂ ਵੱਡੀ ਗੱਲ ਤੇ ਇਹ ਆ ਵੀ ਇਹ ਜਿਹੜੀ ਭਾਈਚਾਰਕ ਸਾਂਝ ਆ ਨਾ, ਤੋੜਨ ਵਾਲਾ ਕੰਮ ਆ।
ਜੀ।
ਇਹਦਾ ਬੈਠ ਕੇ ਛੇਤੀ ਤੋਂ ਛੇਤੀ ਨਿਪਟਾਰਾ ਹੋ ਜਾਣਾ ਚਾਹੀਦਾ ਵਾ।
ਠੀਕ ਹੈ। ਤੇ ਇਧਰੋਂ ਕੁਝ ਨੌਜਵਾਨ ਵੀ ਆਏ ਆ, ਮੰਨ ਲਓ ਤੁਹਾਡਾ ਕਿਹੜਾ ਪਿੰਡ ਆ ਬਾਈ ਤੇ ਤੁਸੀਂ ਤੁਹਾਡਾ ਮੰਨ ਲਓ ਕੀ ਸਟੈਂਡ ਰਹਿਣਾ, ਕੀ ਇਸ ਤਰ੍ਹਾਂ ਇਹ ਘਟਨਾ ਤੇ ਕੀ ਸੋਚਦੇ ਹੋ ਤੁਸੀਂ?
ਬਾਈ ਬਾਈ ਪਿੰਡ ਮੇਰਾ ਲੰਡੇ ਆ।
ਜੀ।
ਮੈਂ ਤਾਂ ਇਹ ਦੇਖਦਾ ਵੀ ਜੇ ਜਿਹੜੇ ਘਰ ਜਿਹੜੇ ਬੰਦੇ ਦੇ ਘਰ ਤੇ ਇੱਟਾਂ ਰੋੜੇ ਚੱਲੇ ਹੋਣ, ਪਰਚਾ ਵੀ ਉਹ ਤੇ ਕੱਟਤਾ ਬਾਈ ਯਾਰ, ਇਹ ਕਿੱਥੋਂ ਦਾ ਇਨਸਾਫ ਆ?
ਜੀ ਜੀ।
ਬਾਕੀ ਇੱਟਾਂ ਰੋੜੇ ਚੱਲੇ ਆ, ਗੱਡੀ ਮੁਲਾਜ਼ਮਾਂ ਦੀਆਂ ਵੀ ਭੰਨੀਆਂ ਉੱਥੇ, ਕੀ ਕੁਛ ਹੋਇਆ ਸਾਰਿਆਂ ਨੂੰ ਪਤਾ ਉੱਥੇ।
ਜੀ ਜੀ।
ਤੇ ਜਿਹੜਾ ਉੱਥੇ ਪੱਤਰਕਾਰ ਵੀ ਗਈ ਸੀਗੀ ਭੈਣ, ਉਹ ਕਹਿੰਦੇ ਵੀ ਇੱਥੇ ਦਸ ਫੁੱਟ ਤੇ ਨਿਕਾਸੀ ਹੋ ਜਾਣੀ, ਬਾਕੀ ਜਦੋਂ ਕੋਈ ਗ੍ਰਾਂਟ ਆਊਗੀ ਤੇ ਬਈ ਮੁੱਦਾ ਵੀ ਬਾਕੀ ਫੇਰ ਆਪਾਂ ਪਾਣੀ ਦੀ ਨਿਕਾਸੀ ਦਾ ਕਰ ਲਾਂਗੇ ਹੱਲ।
ਅੱਛਾ,
ਅੱਜ ਮੈਂ ਗੁਰਦੁਆਰੇ ਸਾਹਿਬ ਵੀ ਉੱਥੇ ਇਕੱਠ ਸੀਗਾ ਪਿੰਡ, ਉੱਥੋਂ ਦੇ ਮੈਂਬਰ ਸਾਹਿਬ ਨੇ ਵੀ ਇਹੀ ਗੱਲ ਕਹੀ ਵੀ ਇਹਨਾਂ ਨੂੰ ਕਿਹਾ ਸੀ ਵੀ ਇਹ ਮੁੱਦਾ ਵੀ ਖਤਮ ਕਰ ਦਿਓ, ਵੀ ਦਸ ਦਸ ਫੁੱਟ ਤੇ ਪੈਪ ਪਾ ਦਿਓ, ਵੀ ਇੰਦੂ ਗਾਂਹ ਵਧਣੀ ਨਹੀਂ ਸੀ ਗੱਲ। ਇਹ ਤਾਂ ਬਸ ਸਰਪੰਚ ਨੇ ਇੱਕ ਆਪਦੀ ਹੈਂਕੜੀ ਤੇ ਅੜੀ ਦੇ ਤੌਰ ਤੇ ਇਹ ਗੱਲ ਕੀਤੀ ਆ ਉਹਨਾਂ ਨੇ।
ਠੀਕ ਜੀ।
ਕਿਉਂਕਿ ਬਾਈ ਦੇਖ, ਜੇ ਤਾਂ ਧਰਨੇ ਵਾਲੇ ਬੰਦੇ, ਜਿਵੇਂ ਹੁਣ ਆਪਾਂ ਬੈਠੇ ਆ ਬਾਰਡਰ ਤੇ ਜਾ ਕੇ, ਪਹਿਲਾਂ ਵੀ ਬੈਠੇ ਆ, ਹੁਣ ਵੀ ਬੈਠੇ ਆ, ਆਪਣੇ ਕੋਲੇ ਇੱਟਾਂ ਰੋੜੇ ਟਕੂਏ ਗੜਾਸੇ ਹੈਗੇ ਆ ਕੋਈ?
ਜੀ
ਉਹ ਇੱਟਾਂ ਰੋੜੇ ਟਕੂਏ ਗੜਾਸੇ ਕਿੰਨਾ ਕੁ ਚੱਕੀ ਫਿਰਦੇ ਸੀ। ਫਿਰ ਉਹਨੇ ਵੇਖ ਕੇ ਆਏ ਆ ਵੀ ਘਰਾਂ ਦੀਆਂ ਛੱਤਾਂ ਭਰੀਆਂ ਪਈਆਂ ਇੱਟਾਂ ਰੋੜਿਆਂ ਨਾਲ।
ਜੀ,
ਇਹ ਕੀ ਕਸੂਰ ਸੀਗਾ ਬਈ ਉਹਨਾਂ ਦਾ?
ਠੀਕ ਹੈ।
ਠੀਕ ਹੈ ਨਾ, ਪ੍ਰੀ ਪਲਾਨ ਆ, ਪ੍ਰੀ ਪਲਾਨ ਹਮਲਾ ਹੋਇਆ ਹੋਇਆ ਇਹ ਬਈ,
ਮਤਲਬ ਧਰਨਾ, ਤੁਸੀਂ ਕਹਿਣਾ ਵੀ ਧਰਨਾ ਨਹੀਂ ਸੀ, ਇੱਕ ਅਟੈਕ ਸੀਗਾ।
ਅਟੈਕ ਸੀਗਾ ਬਈ ਉਹ।
ਠੀਕ ਹੈ। ਆ ਔਰਤਾਂ ਵੀ ਨੇ ਕੁਝ, ਇਹਨਾਂ ਦਾ ਆਪਾਂ ਪੁੱਛਦੇ ਹਾਂ, ਤੁਹਾਡਾ ਕੀ ਇਸ ਮਾਮਲੇ ਬਾਰੇ ਕੀ ਸੋਚਦੇ ਹੋ?
ਜੀ ਮੈਂ ਤਾਂ ਪਿੰਡ ਚੰਦਭਾਨ ਦੀ ਰਹਿਣ ਦੀ ਵਸਨੀਕ ਹਾਂ। ਵੀ ਜਿਹੜਾ ਸਾਡੇ ਪਿੰਡ ਵਿੱਚ ਕਾਂਡ ਹੋਇਆ ਬਹੁਤ ਹੀ ਮੰਦਭਾਗਾ ਹੋਇਆ। ਵੀ ਅਸੀਂ ਤਾਂ ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਹਾਂ ਵੀ ਸਾਡੇ ਜੇ ਇੱਕ ਧਿਰ ਦੇ ਪਰਚੇ ਰੱਦ ਹੋਏ ਤਾਂ ਸਾਡੇ ਦੂਜੇ ਭਾਈਚਾਰੇ ਦੇ ਵੀ ਪਰਚੇ ਰੱਦ ਕਰਕੇ ਸਾਡੇ ਪਿੰਡ ਦਾ ਏਕਾ ਬਣਾਇਆ ਜਾਵੇ। ਅਸੀਂ ਪਿੰਡ ਅਸੀਂ ਪ੍ਰਸ਼ਾਸਨ ਨੂੰ ਹਰ ਵਾਰ ਇਹੀ ਮੰਗ ਕੀਤੀ ਵੀ ਸਾਡੇ ਪਿੰਡ ਦਾ ਇਸ ਤੋਂ ਅਗਾਂਹ ਕੋਈ ਨੁਕਸਾਨ ਨਾ ਹੋਵੇ।
ਜੀ। ਇਧਰੋਂ ਬਾਈ ਵਰਗੇ ਨੇ ਐਕਸ਼ਨ ਕਮੇਟੀ ਬਣਾਈ ਆ ਤੇ ਇਹਨਾਂ ਨੇ ਲਗਾਤਾਰ ਪਹਿਲਾਂ ਇਹਨਾਂ ਨੇ ਪਿੰਡ ਦੇ ਵਿੱਚ ਇਕੱਠ ਕੀਤਾ ਸੀਗਾ, ਪਿੰਡ ਦੇ ਲੋਕਾਂ ਨਾਲ ਵਿਚਾਰ ਕੀਤੀ, ਲਗਭਗ ਉੱਥੇ ਜਿਹੜਾ ਹੈਗਾ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਾਫੀ ਲੋਕ ਮੌਜੂਦ ਸੀਗੇ। ਤੇ ਉਦੋਂ ਬਾਅਦ ਇਹਨਾਂ ਨੇ ਜਿਹੜਾ ਹੈਗਾ ਬਾਹਰੋਂ ਆਈਆਂ ਜਥੇਬੰਦੀਆਂ ਨਾਲ ਹੁਣ ਤਾਲਮੇਲ ਕੀਤਾ। ਕੀ ਤਾਲਮੇਲ ਵਾ ਐਕਸ਼ਨ ਹੋਊਗਾ ਆਉਣ ਵਾਲਾ ਸਮੇਂ ਦੇ ਵਿੱਚ? ਤੁਸੀਂ ਜਿਹੜਾ ਹੈਗਾ ਕਿਸ ਤਰ੍ਹਾਂ ਇਹ ਕਿਸ ਤਰ੍ਹਾਂ ਮੰਨ ਲਓ ਇਹ ਮਾਮਲੇ ਨੂੰ ਹੁਣ ਨਜਿੱਠੋਗੇ?
ਇਹ ਜਿਹੜੀ ਘਟਨਾ ਚੰਦਭਾਨ ਦੀ ਘਟਨਾ ਬਹੁਤ ਮੰਦਭਾਗੀ ਘਟਨਾ ਹੋਈ ਹੈ, ਜਿਹਦੇ ਨਾਲ ਇਹੋ ਜਿਹਾ ਮਾਹੌਲ ਬਣਿਆ ਕਿ ਪੰਜਾਬ ਦੇ ਵਿੱਚ ਜਿਹੜਾ ਸਾਡੇ 'ਚ ਦਫਾੜ ਪੈ ਰਿਹਾ।
ਜੀ ਜੀ
ਦੋ ਬਰਾਦਰ ਉਹ ਸ਼ਰਾਰਤੀ ਅਨਸਰਾਂ ਨੇ ਕਿਹਨੇ ਖੇਡ ਖੇਡੀ ਹੈ, ਕੀ ਹੋਇਆ ਕੀ ਨਹੀਂ ਹੋਇਆ। ਜਿਹੜਾ ਮੁੱਦਾ ਬਣਾਇਆ ਗਿਆ ਪਾਣੀ ਦਾ, ਅਸਲ ਪਾਣੀ ਦੇ ਮੁੱਦੇ ਤੋਂ ਜਿਹੜੀ ਗੱਲ ਸਮਝ ਆਈ ਹੈ ਵੀ ਉਹ ਪਾਣੀ ਦਾ ਮੁੱਦਾ ਹੈ ਨਹੀਂ ਸੀ, ਕਿਉਂਕਿ ਉਹ ਪਾਈਪਾਂ ਦੇ ਵਿੱਚ ਜੇ ਪੰਜਾਹ ਘਰਾਂ ਦਾ ਅੱਜ ਤੋਂ ਦਸ ਬਾਰਾਂ ਸਾਲ ਪਹਿਲਾਂ ਪਾਣੀ ਪਿਆ ਸੀ, ਉਹ ਪਾਣੀ ਕਿਸੇ ਨੇ ਨਵਾਂ ਨਹੀਂ ਪਾਉਣ ਲੱਗਾ ਸੀ, ਨਾ ਕੋਈ ਕਿਸੇ ਨੇ ਨਵਾਂ ਪਾਇਆ ਸੀ।
ਜੀ ਜੀ ਜੀ
ਬਾਰਾਂ ਸਾਲ ਪਹਿਲਾਂ ਪਾਣੀ ਪਾਇਆ, ਜ਼ਿਲ੍ਹੇ ਦਾ ਪ੍ਰਸ਼ਾਸਨ ਜਾਣਦਾ, ਸਿਵਲ ਪ੍ਰਸ਼ਾਸਨ ਜਾਣਦਾ, ਉਹ 'ਚ ਵੀਡੀਓ ਸੈਕਟਰੀ ਜਾਣਦੇ ਆ, ਪਿਛਲੀਆਂ ਪੰਚਾਇਤਾਂ ਜਾਣਦੀਆਂ ਕਿਵੇਂ ਪਾਇਆ।
ਜੀ ਜੀ
ਅੱਜ ਕੋਈ ਨਵਾਂ ਤਾਂ ਨਹੀਂ ਨਾ ਪਾਇਆ ਸੀ। ਉਹ ਇੱਕ ਮੁੱਦਾ ਬਣਾਇਆ ਗਿਆ ਵੀ ਚੰਗੇ ਪਾਣੀ ਦੇ ਵਿੱਚ ਮਾੜਾ ਪਾਣੀ ਪਾਇਆ ਗਿਆ।
ਜੀ
ਕਿ ਉਹ ਜਿਹੜੇ ਪਾਣੀ ਦੂਜੇ ਘਰਾਂ ਦਾ ਦਸਾਂ ਦਾ ਪੈਂਦਾ ਸੀ, ਉੱਥੇ ਜਿਹੜਾ ਮੌਜੂਦਾ ਸਰਪੰਚ ਇਹ ਕਹਿ ਰਿਹਾ ਵੀ ਸਾਡਾ ਚੰਗਾ ਪਾਣੀ ਜਿਹੜਾ ਵਿੱਚ ਉਹਦੇ ਮਾੜਾ ਪਾਣੀ ਪਾਤਾ, ਉਹ ਪੀਣ ਵਾਲੇ ਪਾਣੀ 'ਚ ਪਾਣੇ ਪਾਣੀ ਪਾਇਆ ਗਿਆ, ਕਿਉਂਕਿ ਉਸੇ 'ਚ ਹੀ ਕੁਲਦੀਪ ਸਰਪੰਚ ਦਾ ਪਾਣੀ ਪੈਂਦਾ, ਉਸੇ 'ਚ ਹੀ ਨਾਲ ਜਿਹੜੇ ਦਸਾਂ ਵੀਹਾਂ ਘਰਾਂ ਦਾ ਪਾਣੀ ਪੈਂਦਾ ਸੀ, ਜਿਹਨੂੰ ਬਹੁਤ ਓਹਲਾ ਰੱਖ ਕੇ ਇੱਕ ਪ੍ਰਚਾਰਿਆ ਗਿਆ ਵੀ ਚੰਗੇ ਪਾਣੀ ਦੇ ਵਿੱਚ ਸਾਡੇ ਪੀਣ ਵਾਲੇ ਪਾਣੀ 'ਚ ਜਾਂ ਚੰਗੇ ਪਾਣੀ 'ਚ ਮਾੜਾ ਪਾਣੀ ਪਾਇਆ ਗਿਆ।
ਜੀ।
ਮਾੜਾ ਪਾਣੀ ਦੱਸ ਦਿਓ ਵੀ ਉਹ 'ਚ ਚੰਗਾ ਪਾਣੀ ਕਿੱਥੋਂ ਆਇਆ, ਚੰਗੇ ਪਾਣੀ ਵਾਲਾ ਕੋਈ ਉੱਥੇ ਨਿਕਾਸ ਹੀ ਹੈ ਨਹੀਂ ਸੀ,
ਮਤਲਬ ਤੁਸੀਂ ਕਹਿਣਾ ਵੀ ਕੁਲਦੀਪ ਜਿਹੜਾ ਸਰਪੰਚ ਦਾ ਪਾਣੀ ਵੀ ਉੱਥੇ ਹੀ ਪੈਂਦਾ ਸੀ ਤੇ ਜਿੱਥੇ ਮੰਨ ਲਓ ਜਿਹੜੇ ਘਰ ਨਾਲ ਰੌਲਾ ਉਹਨਾਂ ਦਾ ਵੀ ਉੱਥੇ ਪੈਂਦਾ ਸੀ।
ਉਹ ਵੀ ਉੱਥੇ ਹੀ ਪੈਂਦਾ ਸੀ।
ਸੋ ਸੀਵਰੇਜ ਤਾਂ ਆਬਵੀਅਸਲੀ ਜਿਹੜਾ ਹੈਗਾ ਸਾਰਿਆਂ ਦਾ ਹੀ ਮਾੜਾ ਹੀ ਹੁੰਦਾ।
ਹਾਂ, ਪਰ ਉਹ ਕੁਛ ਘਰਾਂ ਦੀ ਮੰਗ ਤੇ ਜਿਹੜੇ ਉਹ ਐਸੀ ਪਰਿਵਾਰ ਚਾਰ ਪੰਜ ਆ, ਉਹਨਾਂ ਦੀ ਮੰਗ ਤੇ ਗਮਦੂਰ ਸੋਹਣਾ ਨੇ ਜਾਂ ਦੂਜੇ ਪੱਖ ਨੇ, ਉਹਨਾਂ ਨੇ ਉਹ ਇੱਕ ਦਰਖਾਸਤ ਦਿੱਤੀ ਹੈ ਵੀਡੀਓ ਨੂੰ ਤੇ ਥਾਣੇ ਨੂੰ ਵੀ ਭਾਈ ਇਹਨਾਂ ਦਾ ਜਿਹੜਾ ਰੌਲਾ ਹੈ, ਉਹਨਾਂ ਨੇ ਪਹਿਲਾਂ ਗੁਜ਼ਾਰਿਸ਼ ਕੀਤੀ ਹੈ, ਉਹ ਨਹੀਂ ਮੰਨਿਆ ਤਾਂ ਉਹਨਾਂ ਨੇ ਉਹ ਸ਼ਿਕਾਇਤ ਦੇ ਤੌਰ ਤੇ ਦਿੱਤਾ ਵੀ ਇਹਨਾਂ ਦਾ ਸਮਝੌਤਾ ਕਰਾਇਆ ਜਾਵੇ।
ਜੀ। ਨਹੀਂ, ਮੈਨੂੰ ਇੱਕ ਇਹ ਗੱਲ ਦੱਸੋ ਵੀ ਜਿਹੜਾ ਪਹਿਲਾ ਜਿਹੜਾ ਥਾਣੇ ਦੇ ਵਿੱਚ ਸ਼ਿਕਾਇਤ ਗਮਦੂਰ ਸਿੰਘ ਨੇ ਕੀਤੀ ਸੀ ਜਾਂ ਕੁਲਦੀਪ ਸਿੰਘ ਨੇ ਕੀਤੀ ਸੀ?
ਨਹੀਂ, ਪਹਿਲਾਂ ਗਮਦੂਰ ਸਿੰਘ ਵਾਲੇ ਪੱਖ ਨੇ ਕੀਤੀ ਸੀ।
ਜੀ।
ਉਹਨਾਂ ਨੇ ਐਸਐਚਓ ਨੇ ਕੁਲਦੀਪ ਵੀ ਇਹ ਜਿਹੜਾ ਨਾਲੀ ਦਾ ਮਸਲਾ ਇਹਨੂੰ ਹੱਲ ਕੀਤਾ ਜਾਵੇ, ਵੀ ਪ੍ਰਸ਼ਾਸਨ ਦਖਲ ਕਰਕੇ ਇਹਨੂੰ ਹੱਲ ਕਰਾਵੇ।
ਕੀ ਕਿਹਾ ਸੀ ਉਹਨਾਂ ਨੇ ਆਪਦੀ ਦਰਖਾਸਤ ਦੇ ਵਿੱਚ? ਠੀਕ ਹੈ ਜੀ। ਜੀ।
ਪਰ ਉਦੋਂ ਜਿਹੜਾ ਐਸਐਚਓ ਨੇ ਜਦੋਂ ਕੁਲਦੀਪ ਸਿੰਘ ਨੂੰ ਬੁਲਾਇਆ ਤੇ ਐਸਐਚਓ ਨੇ ਕੁਲਦੀਪ ਆ ਖੁਦ ਮੰਨਿਆ ਉਹਦੇ ਵਿੱਚ ਵੀ ਮੈਂ ਉਹਨੂੰ ਕਿਹਾ ਵੀ ਤੂੰ ਆਪ ਆ ਜਾ ਕੱਲ੍ਹ ਨੂੰ, ਮੌਕਾ ਵੇਖ ਕੇ ਗੱਲ ਕਰ ਲਾ।
ਜੀ।
ਚਲੋ ਐਸਐਚਓ ਨੇ ਕਿਹਾ ਵੀ ਮੈਂ ਕੱਲ੍ਹ ਆਉਂਗਾ। ਗਿਆਰਾਂ ਵਜੇ ਦਾ ਐਸਐਚਓ ਨੇ ਟਾਈਮ ਦਿੱਤਾ, ਦਸ ਵਜੇ ਉਹਨੂੰ ਗਮਦੂਰ ਸਿੰਘ ਦੇ ਘਰੇ ਸੌ ਬੰਦਾ ਲੈ ਕੇ ਜਾਣ ਦਾ ਕੀ ਮਤਲਬ ਹੋਇਆ?
ਹਾਂ, ਜਦੋਂ ਕਿ ਤੁਹਾਡੇ ਤੇ ਪਰਚੇ ਦੇ ਬੈਠੇ ਹੈਗਾ ਜਾਂ ਤੁਹਾਡੇ ਤੇ ਦਰਖਾਸਤ ਹੈ।
ਜਦੋਂ ਦਰਖਾਸਤ ਹੀ ਆ ਗਈ, ਉੱਥੇ ਸੌ ਬੰਦਾ ਲਿਆ ਕੇ ਉਹਨੂੰ ਇੱਕ ਬੰਦੇ ਨੂੰ ਮੋਹਰਾ ਬਣਾਇਆ ਗਿਆ, ਕਿਉਂਕਿ ਘਰਾਂ ਦਾ ਦਸਾਂ ਦਾ ਮਸਲਾ ਕੋਈ ਇੱਕ ਦਾ ਨਹੀਂਗਾ।
ਜੀ
ਕੱਲੇ ਗਮਦੂਰ ਦਾ ਜਿਹਦਾ ਸੜਕ ਤੇ ਘਰ ਆ, ਉਸ ਚੋਣ ਦਾ ਗਮਦੂਰ ਦਾ ਕੀ ਮਸਲਾ? ਕਿਉਂਕਿ ਜਿਹੜਾ ਉਹ ਨਾਲੀ ਦਾ ਪਾਣੀ ਹੈ, ਜਿਹੜੀ ਥੱਲੇ ਜ਼ਮੀਨ ਹੈ, ਉਹ ਨਾਲੀਆਂ ਦਾ ਪਾਣੀ ਉਹ ਕਣਕ 'ਚ ਪੈਂਦਾ ਸੀ।
ਜੀ।
ਗਮਦੂਰ ਸਿੰਘ ਨੂੰ ਇਹ ਦੁੱਖ ਸੀ ਵੀ ਇਹ ਪਾਣੀ ਇੱਥੋਂ ਵੀ ਵੀਰ ਕੇ ਸਾਡੀ ਫਸਲ 'ਚ ਹੀ ਜਾਣਾ।
ਜੀ
ਉਹ ਤਾਂ ਕਰਕੇ ਕਹਿੰਦੇ ਸੀ ਵੀ ਇਹਦਾ ਮਸਲਾ ਹੱਲ ਹੋਵੇ, ਕੋਈ ਗਮਦੂਰ ਦੇ ਘਰ ਨੂੰ ਪਾਣੀ ਨਹੀਂ ਵੜਨ ਲੱਗਾ ਸੀ, ਉਹ ਉਹਦੀ ਉਹ ਫਸਲ 'ਚ ਪੈਂਦਾ ਜਿਹੜਾ ਨਾਲੀਆਂ ਦਾ ਵੀਰ ਕੇ ਪਾਣੀ, ਕਿਉਂਕਿ ਉਹ ਥੱਲੇ ਜ਼ਮੀਨ ਉਹਨਾਂ ਦੀ ਲੱਗਦੀ ਹੈ।
ਜੀ।
ਪਰ ਉਹਨੂੰ ਜਾਣ ਕੇ ਪੱਖ ਟੇਢਾ ਵੇਢਾ ਬਣਾ ਕੇ ਅੱਜ ਸਾਡੀਆਂ ਜਥੇਬੰਦੀਆਂ ਵੀ ਵੱਡੀ ਗਿਣਤੀ ਦੇ ਵਿੱਚ ਇੱਕ ਉਹ ਪਾੜੇ ਦੇ ਰੂਪ ਵਿੱਚ ਸਾਹਮਣੇ ਆਈਆਂ, ਕਿਉਂਕਿ ਅਸੀਂ ਮੰਗ ਰੱਖੀ ਸੀ ਵੀ ਜੇ ਕੁਲਦੀਪ ਹੋਣਾ ਤੇ ਪੁਲਿਸ ਨੇ ਤਸ਼ੱਦਦ ਕੀਤਾ ਤਾਂ ਪੁਲਿਸ ਦੀ ਨਿਖੇਧੀ ਵੀ ਕੀਤੀ ਆ ਵੀ ਪੁਲਿਸ ਦਾ ਬਹੁਤ ਘਟੀਆਪਣ ਰਿਹਾ, ਜਿਹੜੇ ਬੰਦਿਆਂ ਨੇ ਗਲਤੀਆਂ ਕੀਤੀਆਂ ਉਹਨਾਂ ਨੂੰ ਸਜ਼ਾ ਦੇ ਹੱਕਦਾਰ ਸੀ, ਪਰ ਨਜਾਇਜ਼ ਲੋਕ ਕੁੱਟੇ ਗਏ ਆ। ਉਹਦੀ ਅਸੀਂ ਨਿਖੇਧੀ ਵੀ ਕਰਦੇ ਰਹੇ ਆ ਪੁਲਿਸ ਦੀ, ਪਰ ਜਦੋਂ ਪੁਲਿਸ ਦੇ ਆਪਦੇ ਤੇ ਪੈਂਦੀ ਆ ਉੱਥੇ ਜਾਇਜ਼ ਨਜਾਇਜ਼ ਨਹੀਂ ਵੇਖਿਆ ਜਾਂਦਾ। ਪਰ ਜਾਣ ਬੁੱਝ ਕੇ ਉਸ ਤੂਲ ਨੂੰ ਦੇ ਕੇ ਜਥੇਬੰਦੀਆਂ ਨੇ ਇਕੱਠ ਕਰਕੇ ਇੱਕ ਮਜ਼ਦੂਰ ਸੰਸਥਾ ਬਣਾ ਕੇ ਜਾਂ ਇਹ ਬਣਾ ਕੇ ਇਹ ਕਹਿਣਾ ਵੀ ਧਨਾਟ ਜਾਂ ਗੁੰਡੇ ਅਨਸਰ ਬਣਾਉਣਾ ਜਾਂ ਕਿਸੇ ਨੂੰ ਬੇਵਜ੍ਹਾ ਗੁੰਡਾ ਕਹਿਣਾ, ਕਿਉਂਕਿ ਅੱਜ ਤਾਈਂ ਗਮਦੂਰ ਤੇ ਕਿੰਨੇ ਪਰਚੇ ਆ, ਸ਼ੈਲਰ ਦਾ ਮਾਲਕ ਉਹ ਰਿਹਾ, ਇਹਦੇ 'ਚ ਕੋਈ ਕਮਾਈ ਕਰਦਾ ਕੋਈ ਓਹਲਾ ਨਹੀਂਗਾ, ਪਰ ਉਹਦੇ ਸ਼ੈਲਰ 'ਚ ਕਿੰਨੇ ਮਜ਼ਦੂਰਾਂ ਦੇ ਅੱਜ ਤੱਕ ਧਰਨੇ ਲੱਗੇ ਆ, ਕਿੰਨੇ ਕਿਸੇ ਦੇ ਪੈਸੇ ਨੱਪੇ ਆ, ਕੋਈ ਅਜੇ ਤਾਈਂ ਪੱਖ ਸਾਹਮਣੇ ਨਹੀਂ ਆਇਆ। ਪਰ ਜਾਣ ਬੁੱਝ ਕੇ ਇਹ ਚੀਜ਼ ਬਣਾ ਕੇ ਇੱਕ ਦਫਾੜ ਪਾਉਣ ਦੀ ਕੋਸ਼ਿਸ਼ ਕੀਤੀ ਆ, ਇਹ ਦਫਾੜ ਨਹੀਂ ਪੈਣੀ ਚਾਹੀਦੀ। ਸਾਡੀ ਜ਼ਿਲ੍ਹਾ ਪ੍ਰਸ਼ਾਸਨ ਨੂੰ ਬੇਨਤੀ ਆ, ਅਸੀਂ ਜਿਹੜਾ ਅਗਲਾ ਪ੍ਰੋਗਰਾਮ ਕੱਲ੍ਹ ਦਾ ਰੱਖਿਆ ਇਹੀ ਰੱਖਿਆ ਵੀ ਇੱਥੋਂ ਮੰਗ ਪੱਤਰ ਆਪਣੇ ਪਾਰਕ ਤੋਂ ਚੱਲ ਕੇ ਮਾਰਚ ਕਰਕੇ ਐਸਡੀਐਮ ਤੇ ਡੀਐਸਪੀ ਜੈਤੋ ਨੂੰ ਮੰਗ ਪੱਤਰ ਦੇਵਾਂਗੇ ਵੀ ਇਹਦੇ ਵਿੱਚ ਬਈ ਜਲਦੀ ਤੋਂ ਜਲਦੀ ਜਿਹੜਾ ਇਹਨਾਂ ਦਾ ਮਸਲਾ ਦੋਨਾਂ ਤਰ੍ਹਾਂ ਦੇ ਪਰਚੇ ਰੱਦ ਕਰਕੇ ਇਹਨਾਂ ਨੂੰ ਰਾਜੀਨਾਮਾ ਕਰਾਇਆ ਜਾਵੇ। ਜੇਕਰ ਪ੍ਰਸ਼ਾਸਨ ਕੋਈ ਅੜੀ ਤੇ ਰਹਿੰਦਾ ਜਾਂ ਮੰਨ ਲਾ ਲਗਾਤਾਰ ਇਹ ਕੋਈ ਪੱਖ ਪੂਰ ਕੇ ਜਾਂ ਇਹਨੂੰ ਜਾਤੀਵਾਦ ਦਾ ਮੁੱਦਾ ਬਣਾਉਣਾ ਚਾਹੁੰਦੇ ਆ, ਤਾਂ ਫਿਰ ਜਿਹੜਾ ਅਗਲਾ ਸੰਘਰਸ਼ ਉਹ ਅੱਗੇ ਵੇਖਾਂਗੇ।
ਅਸੋ ਮੇਰੇ ਨਾਲ ਬਾਪੂ ਜੀ ਨੇ, ਇਹਨਾਂ ਤੋਂ ਪੁੱਛਦੇ ਹਾਂ। ਬਾਪੂ ਜੀ, ਕਿੱਦਾਂ ਦੇਖਦੇ ਹੋ ਸਾਰੇ ਮਾਮਲੇ ਨੂੰ ਤੁਸੀਂ? ਤੁਹਾਡੀ ਕਾਫੀ ਉਮਰ ਆ, ਪੰਜਾਬ ਦੇ ਵਿੱਚ ਜਿਹੜਾ ਹੈਗਾ ਨੌ ਮਾਸ ਦਾ ਰਿਸ਼ਤਾ ਰਿਹਾ, ਜਿਸ ਤਰ੍ਹਾਂ ਆਪਣੇ ਮੰਨ ਲਓ ਸੰਤ ਰਾਮ ਉਦਾਸੀ ਵਰਗਿਆਂ ਨੇ ਵੀ ਲਿਖਿਆ ਵੀ ਜੱਟ ਰੋ ਪਿਆ ਸੀਰੀ ਦੇ ਗਲ ਲੱਗ ਕੇ, ਬੋਲਾਂ ਵਿੱਚੋਂ ਨੀਰ ਵਗਿਆ, ਲਿਆ ਤੰਗਲੀ ਨਸੀਬਾਂ ਨੂੰ ਫਰੋਲ ਗਏ, ਤੂੜੀ ਵਿੱਚੋਂ ਪੁੱਤ ਜੱਗਿਆ। ਅੱਜ ਜੱਗਾ ਤੇ ਜਿਹੜਾ ਹੈਗਾ ਉਹਦਾ ਮੰਨ ਲਾ ਮਤਲਬ ਨੌ ਮਾਸ ਦੇ ਰਿਸ਼ਤੇ ਵਾਲਾ, ਅੱਜ ਇੱਕ ਦੂਜੇ ਬਰਾਬਰ ਆਹਮਣੇ ਸਾਹਮਣੇ ਖੜੇ ਆ, ਇਹ ਖੜਾਏ ਜਾ ਰਹੇ ਆ ਜਾਂ ਆਪ ਹੀ ਖੜੀ ਹੈ?
ਦੇਖੋ, ਜਿਹੜੀ ਸਾਡੀ ਧਰਤੀ ਹੈ ਜਿੱਥੇ ਆਪਾਂ ਖੜੇ ਹਾਂ ਇਹ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਹੈ।
ਜੀ, ਜੀ।
ਇਹ ਹਮੇਸ਼ਾ ਇਹਦਾ ਸੱਭਿਆਚਾਰ ਇਹ ਰਿਹਾ ਕਿ ਇਕੱਠੇ ਰਹਿਣਾ।
ਜੀ।
ਗੁਰੂ ਨਾਨਕ ਦਾ ਹੁੱਕਾ ਸੀ ਸਾਂਝੀਵਾਲ।
ਜੀ।
ਅਸੀਂ ਹੁਣ ਤੱਕ ਸਾਂਝੇ ਤੁਰੇ ਆਏ ਹਾਂ ਪਿੰਡਾਂ 'ਚ, ਸਾਡਾ ਕੋਈ ਰੌਲਾ ਨਹੀਂ ਸੀ। ਇਹ ਕੁਛ ਸਾਡੇ ਦੇਸ਼ ਦੀ ਮਾੜੀ ਕਿਸਮਤ ਹੈ ਕਿ ਕੁਛ ਫਿਰਕਾ ਪ੍ਰਸਤੂ ਪਾਰਟੀਆਂ ਰਾਜ ਕਰ ਰਹੀਆਂ ਸੈਂਟਰ 'ਚ ਵੀ, ਕੁਛ ਸਟੇਟਾਂ ਦੇ ਵਿੱਚ।
ਜੀ,
ਉਹਨਾਂ ਦਾ ਇੱਕੋ ਇੱਕ ਨਿਸ਼ਾਨਾ ਹੈ ਕਿ ਕਿਸਾਨ ਤੇ ਮਜ਼ਦੂਰ ਨੂੰ ਲੜਾਇਆ ਜਾਵੇ, ਪਾੜਾ ਪਾ ਕੇ ਜਿਹੜੀ ਕਿਸਾਨਾਂ ਦੀ ਜਾਇਦਾਦ ਹੈ ਉਹ ਅੰਬਾਨੀਆਂ ਅਡਾਨੀਆਂ ਨੂੰ ਡਬਲਯੂ ਟੀ ਏ ਦੇ ਅਧੀਨ ਖੋਹ ਕੇ ਦਿੱਤੀ ਜਾਵੇ।
ਹੂੰ
ਜੇ ਮਜ਼ਦੂਰ ਤੇ ਕਿਸਾਨ ਲੜਿਆ ਰਹੂਗਾ, ਉਹਨਾਂ ਨੂੰ ਆਪ ਦਾ ਪਾੜਾ ਪਾਉਣ 'ਚ ਕਾਮਯਾਬ ਹੁੰਦੇ, ਅਸੀਂ ਫੇਲ ਹੁੰਦੇ।
ਬਿਲਕੁਲ।
ਸਾਡਾ ਜਿਹੜਾ ਅਸਲੀ ਨਿਸ਼ਾਨਾ ਹੈ, ਅਸੀਂ ਇਹ ਚਾਹੁੰਦੇ ਹਾਂ, ਪਰਮਾਤਮਾ ਅੱਗੇ ਵੀ ਹੱਥ ਜੋੜਦੇ ਹਾਂ, ਸਰਕਾਰਾਂ ਅੱਗੇ ਵੀ ਤੇ ਹਰ ਇੱਕ ਮਨੁੱਖ ਅੱਗੇ, ਕਿ ਅਸੀਂ ਗੁਰੂਆਂ ਦੀ ਬਾਣੀ ਪੜ੍ਹਦੇ ਹਾਂ, ਉਹਦੇ ਵਿੱਚ ਲਿਖਿਆ ਕਿ ਸਾਰਿਆਂ ਦਾ ਭਲਾ।
ਹੂੰ ਜੀ।
ਅਸੀਂ ਹੁਣ ਵੀ ਭਾਵੇਂ ਉਹ ਲੜ ਪਏ ਆ, ਚਾਹੇ ਪੁਲਿਸ ਨੇ ਕੁਛ ਕੀਤਾ ਹੈ, ਚਾਹੇ ਕੋਈ ਪਾਣੀ ਦਾ ਮਸਲਾ ਹੈ, ਚਾਹੇ ਕੋਈ ਹੋਰ ਮਸਲਾ ਹੈ, ਇਹ ਬਹੁਤ ਨਿੱਕੇ ਮਸਲੇ ਹੁੰਦੇ ਆ।
ਹੂੰ
ਉਸ ਨੂੰ ਪਿੰਡ 'ਚ ਬਹਿ ਕੇ ਨਹੀਂ, ਇੱਥੇ ਤਹਿਸੀਲ ਆ ਸਾਡੀ ਜੈਤੋ, ਇੱਥੇ ਬਹਿ ਕੇ ਨਿਪਟਿਆ ਜਾ ਸਕਦਾ ਸੀ ਜੇ ਸਰਕਾਰ ਸਿਆਣੀ ਹੁੰਦੀ।
ਜੀ।
ਉਸ ਤੋਂ ਬਾਅਦ ਮੰਦੇ ਭਾਗੀ ਗੱਲ ਇਹ ਹੈ ਕਿ ਮੁੱਖ ਮੰਤਰੀ ਤੋਂ ਦੂਜੇ ਨੰਬਰ ਦੇ ਅਹੁਦੇ ਤੇ ਸਾਡੇ ਇਸ ਇਲਾਕੇ ਦਾ ਕੁਲਤਾਰ ਸਿੰਘ ਸੰਧਵਾਂ ਜੋ ਸਪੀਕਰ ਹੈ ਪੰਜਾਬ ਦਾ, ਉਹ ਤਾਂ ਬਹੁਤ ਵੱਡੀ ਜ਼ਿੰਮੇਵਾਰੀ ਬਣਦੀ ਹੈ। ਬਾਕੀ ਇੱਥੋਂ ਦੇ ਐਮ ਐਲ ਏ ਸਾਹਿਬ ਤੇ ਔਰ ਜਿਹੜਾ ਇੱਥੋਂ ਦਾ ਐਮ ਪੀ ਹੈ ਇਹਨਾਂ ਤਿੰਨਾਂ ਦੀ ਬਹੁਤ ਵੱਡੀ ਜ਼ਿੰਮੇਵਾਰੀ ਸੀ।
ਜੀ,
ਜਦੋਂ ਐਡੀ ਵੱਡੀਆਂ ਵੀਡੀਓ ਚੱਲ ਗਈਆਂ, ਸਾਰੇ ਹਾਹਾਕਾਰ ਮੱਚ ਗਈ, ਪੰਜਾਬ 'ਚ ਨਹੀਂ ਪੂਰੀ ਦੁਨੀਆ 'ਚ, ਕੈਨੇਡਾ ਤੱਕ ਜਦੋਂ ਵੀਡੀਓ ਵੇਖੀਆਂ, ਸਾਨੂੰ ਰਾਤ ਨੂੰ ਫੋਨ ਆਉਂਦੇ ਨੇ ਵੀ ਆਹ ਕੀ ਵਾਪਰ ਗਿਆ।
ਜੀ।
ਪਰ ਅਸੀਂ ਇਹਨੇ ਪਤਾ ਨਹੀਂ ਕਿਹੋ ਜਿਹੀ ਮਿੱਟੀ ਦੇ ਬਣੇ ਆ, ਇੱਕ ਵੀ ਬੰਦੇ ਨੇ ਉਹ ਪਿੰਡ 'ਚ ਜਾ ਕੇ ਕਿਸੇ ਦੀ ਨਾ ਜ਼ਿਮੀਂਦਾਰ ਦੀ, ਨਾ ਦਲਿਤ ਪਰਿਵਾਰ ਦੀ, ਨਾ ਸਾਂਝੀ, ਨਾ ਇੱਕ ਤਰਫੀ ਗੱਲ ਹੀ ਨਹੀਂ ਕੀਤੀ।
ਜੀ।
ਇੱਕ ਸਪੀਕਰ ਹੋਵੇ, ਐਮ ਐਲ ਏ ਹੋਵੇ, ਇੱਕ ਐਮ ਪੀ ਹੋਵੇ, ਵੀ ਤਿੰਨੇ ਇੱਕ ਵਾਰੀ ਇੱਥੇ ਬਹਿ ਜਾਓ ਆ ਕੇ, ਐਸ ਡੀ ਓ ਦਫ਼ਤਰ ਬਹਿ ਜਾਓ, ਇੱਥੇ ਡੀ ਐਸ ਪੀ ਨੂੰ ਬੁਲਾ ਲਓ, ਇੱਥੇ ਬੀ ਡੀ ਓ ਨੂੰ ਬੁਲਾ ਲਓ, ਇੱਥੇ ਪਿੰਡ ਦੇ ਲੋਕਾਂ ਨੂੰ ਬੁਲਾ ਲਓ, ਬੁਲਾ ਕੇ ਉਹਨਾਂ ਦਾ ਮਸਲਾ ਸਮਝਾ ਕੇ ਦੋਨਾਂ ਧਿਰਾਂ ਨੂੰ ਸ਼ਾਂਤ ਕਰਕੇ ਭਾਈਚਾਰੇ ਨੂੰ ਸਾਂਝ ਰੱਖ ਕੇ ਵੀ ਪਿੰਡ 'ਚ ਵਸਣਾ, ਆਪਾਂ ਇਕੱਠੇ ਰਹਿਣਾ, ਵੀ ਇਹਨੂੰ ਭੁਲਾ ਦਿਓ।
ਹੂੰ ਜੀ, ਜੀ, ਜੀ ਹੂੰ ਜੀ ਜੀ, ਜੀ।
ਪਰ ਸਾਡੀ ਬਦਕਿਸਮਤੀ ਹੈ ਕਿ ਸਾਡੀਆਂ ਸਰਕਾਰਾਂ ਰਾਜੀਨਾਮਾ ਕਰਾਉਣ ਦੀ ਬਜਾਏ ਸਾਡੇ ਪਾੜੇ ਪਾਉਣ ਤੇ ਲੱਗੀਆਂ ਹੋਈਆਂ। ਹਾਲੇ ਤੱਕ ਉਸ ਪਿੰਡ ਦੀ ਗੱਲ ਨਹੀਂ ਸੁਣੀ ਕਿਸੇ ਬੰਦੇ ਨੇ ਜਾ ਕੇ।
ਹਜੇ ਤੱਕ ਵੀ ਨਾ ਸਪੀਕਰ ਸਾਹਿਬ ਪਹੁੰਚਿਆ, ਨਾ ਐਮਪੀ ਸਾਹਿਬ। ਐਮਪੀ ਸਾਹਿਬ ਦਾ ਇੱਕ ਦਿਨ ਵੀਡੀਓ ਆਈ ਸੀ, ਉਹਨਾਂ ਨੂੰ ਤਾਂ ਚੜ੍ਹਨ ਨਹੀਂ ਦਿੱਤਾ, ਪਤਾ ਨਹੀਂ ਐਮਐਲਏ ਸਾਹਿਬ ਦਾ ਮੈਨੂੰ ਪਤਾ ਨਹੀਂਗਾ।
ਨਹੀਂ, ਐਮਪੀ ਸਾਹਿਬ ਆਏ ਆ ਜੋ ਕੱਟ ਸੀ ਫਰੀਦਕੋਟ, ਪਿੰਡ ਨਹੀਂ ਆਏ ਤੇ ਨਾ ਮੁਲਕ ਹੀ ਗਿਆ ਉੱਥੇ।
ਅੱਛਾ, ਫਰੀਦਕੋਟ ਆਏ ਨੇ,
ਇਹ ਸਾਡੀ ਬਦਕਿਸਮਤੀ ਹੈ ਕਿ
ਨਹੀਂ ਬਾਪੂ, ਇੱਕ ਗੱਲ ਹੈ, ਚਲੋ ਕਈ ਵਾਰੀ ਹੋ ਜਾਂਦਾ ਮਸਲਾ ਵੀਰ ਗਿਆ, ਪੁਲਿਸ ਤੋਂ ਵੀਰ ਗਿਆ, ਤਾਂ ਫਿਰ ਆਪਾਂ ਨੁਮਾਇੰਦੇ ਤਾਂ ਇਸੇ ਕਰਕੇ ਚੁਣਦੇ ਆ ਨਾ, ਜਿਹੜੇ ਚਾਹੇ ਐਮਪੀ ਆ, ਚਾਹੇ ਐਮਐਲਏ ਆ, ਚਾਹੇ ਆਪਾਂ ਕਹੀਏ ਸਪੀਕਰ ਸਾਹਿਬ ਕੁਦਰਤੀ ਤੌਰ ਤੇ ਆਪਣੇ ਜ਼ਿਲ੍ਹੇ ਦੇ ਆ, ਇਹਨਾਂ ਨੇ ਫਿਰ ਆਪਦਾ ਜਮਾਂ ਪੱਲਾ ਕਿਉਂ ਝਾੜੀ ਬੈਠੇ? ਇਹਨਾਂ ਨੂੰ ਐਂ ਲੱਗਦਾ ਜਿਵੇਂ ਕੁਝ ਹੋਇਆ ਹੀ ਨਹੀਂ।
ਤੁਹਾਨੂੰ ਮੈਂ ਦੱਸਦਾ ਗੱਲ ਬਹੁਤ ਚਿਰ ਦੀ ਪੁਰਾਣੀ ਗੱਲ ਹੈ।
ਮਾਸਟਰ ਬਾਬੂ ਸਿੰਘ ਐਮਐਲਏ ਹੁੰਦਾ ਸੀ ਰਾਮਪੁਰੇ ਫੂਲ ਤੋਂ ਉਹ ਸਾਡੇ ਰਿਸ਼ਤੇ ਤੋਂ ਫੁੱਫੜ ਲੱਗਦਾ ਸੀ
ਜੀ, ਜੀ।
ਨਿਹਾਲੇ ਵਾਲੇ ਇੱਕ ਕਹਾਣੀ ਵਾਪਰ ਗਈ ਇਸ ਤੱਕ
ਜੀ।
ਤੇ ਨਿਹਾਲ ਨਿਹਾਲੇ ਵਾਲੇ ਤੋਂ ਹੁੰਦਾ ਸੀ ਸੱਗੜ ਸਿੰਘ ਕਾਮਰੇਡ
ਜੀ,
ਤੇ ਅਰਜਨ ਸਿੰਘ ਸੀਗਾ ਭਦੌੜ ਤੋਂ ਕਾਮਰੇਡ ਐਮਐਲਏ
ਜੀ ਜੀ।
ਠੀਕ ਹੈ, ਧੂਰੀ ਤੋਂ ਸੀ ਚੰਦ ਸਿੰਘ ਚੋਪੜਾ।
ਹੂੰ
ਜਦੋਂ ਗੱਲ ਵਾਪਰੀ ਨਾ ਰਾਤ ਨੂੰ, ਤੜਕੇ ਨੂੰ ਚਾਰੇ ਐਮਐਲਏ ਉੱਥੇ ਬਹਿ ਗਏ ਸੀ ਆ ਕੇ ਨਿਹਾਲਸੋਂ ਵਾਲੇ ਥਾਣੇ 'ਚ, ਇੱਥੇ ਲਿਆਓ ਸਾਰਿਆਂ ਨੂੰ, ਸਮਝੌਤਾ ਕਰਾਓ, ਨਹੀਂ ਆਪਦਾ ਤਿਆਰ ਕਰੋ ਤਿਆਰੀ।
ਜੀ ਹੂੰ
ਬਹੁਤ ਪਾਵਰਾਂ ਹੁੰਦੀਆਂ ਸਰਕਾਰਾਂ ਕੋਲੇ, ਸਰਕਾਰ ਨੇ ਕੀ ਨਹੀਂ ਕਰਾ ਸਕਦੀਆਂ, ਪਰ ਸਰਕਾਰਾਂ ਤਮਾਸ਼ਵੀਰ ਬਣ ਗਈਆਂ।
ਬਿਲਕੁਲ, ਬਿਲਕੁਲ। ਹੂੰ
ਸਾਨੂੰ ਇਹ ਲੱਗ ਰਿਹਾ ਕਿ ਅਗਲੇ ਮਹੀਨੇ 'ਚ ਇਲੈਕਸ਼ਨ ਆ ਰਹੇ ਆ ਬਲਾਕ ਸੰਮਤੀਆਂ ਦੇ 'ਚ ਲਟਰ ਪਟਰ, ਉਹਦੀ ਖਾਤਰ ਪਿੰਡਾਂ 'ਚ ਲੜਾਈ ਹੋਰ ਬਹੁਤ ਵਧੂਗੀ।
ਜੀ, ਜੀ।
ਅਸੀਂ ਇਸ ਕਰਕੇ ਸਾਡਾ ਸੰਯੁਕਤ ਮੋਰਚਾ ਔਰ ਕਿਸਾਨ ਜਥੇਬੰਦੀਆਂ ਅਸੀਂ ਅਪੀਲ ਕਰ ਰਹੇ ਹਾਂ ਸਾਰਿਆਂ ਨੂੰ, ਸਰਕਾਰਾਂ ਨੂੰ ਵੀ, ਆਪੋਜੀਸ਼ਨ ਵਾਲਿਆਂ ਨੂੰ ਵੀ, ਵੀ ਭਾਈ ਆਪਾਂ ਨਾਲ ਬਹਿ ਕੇ ਰਾਜੀਨਾਮਾ ਕਰਾਈਏ, ਇਹਨੂੰ ਮਣੀਪੁਰ ਨਾ ਬਣਨ ਦਈਏ ਪੰਜਾਬ ਨੂੰ, ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਰਹਿਣ ਦਈਏ।
ਹੂੰ ਹੂੰ ਜੀ, ਹੂੰ ਇੱਕ ਕਿਉਂਕਿ ਤੁਸੀਂ ਜਥੇਬੰਦੀ ਚ ਜਿਹੜੇ ਕੰਮ ਕਰਦੇ ਹੋ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਚ, ਦੂਸਰੇ ਪਾਸੇ ਏਕਤਾ ਉਗਰਾਹਾਂ ਹੈਗੇ, ਖੇਤ ਮਜ਼ਦੂਰ ਯੂਨੀਅਨ ਨਾਲ ਤੁਹਾਡੇ ਨਾਲ ਰਹੇ ਆ ਸਾਰੇ, ਇੱਕੋ ਡੇਢ ਸਾਲ ਇਕੱਠੇ ਰਹੇ ਹੋ, ਉਹਨਾਂ ਨਾਲ ਗੱਲਬਾਤ ਨਹੀਂ ਹੋਈ ਕਿ ਯਾਰ ਆਪਾਂ ਜਿਹੜਾ ਹੈਗਾ ਤੁਸੀਂ ਉੱਧਰਲੀ ਐਕਸ਼ਨ ਕਮੇਟੀ 'ਚ, ਅਸੀਂ ਇੱਧਰਲੀ ਗੱਲ ਸੁਣ ਲਈ, ਬਹਿ ਕੇ ਆਪਾਂ ਕਰਾ ਦਿੰਦੇ ਹਾਂ?
ਨਹੀਂ, ਆਹ ਆਪਣਾ ਸਿੱਧੂਪੁਰ ਵਾਲੇ ਆਏ ਸੀ ਜਾਂ ਬੋਲ ਕੇ ਗਿਆ,
ਹਾਂ, ਮੈਨੂੰ ਪਤਾ ਤੁਹਾਡੇ ਜਦੋਂ ਕਰ ਰਹੇ ਸੀਗੇ।
ਠੀਕ ਹੈ ਨਾ, ਉਹ ਅਸੀਂ ਸਾਰੀ ਸਾਡੀ ਗੱਲਬਾਤ ਚੱਲ ਰਹੀ ਹੈ, ਠੀਕ ਹੈ।
ਜੀ। ਜੀ।
ਦਰਸ਼ਨਪਾਲ ਨਾਲ ਵੀ ਗੱਲ ਹੋਈ ਹੈ, ਰੁਲਦਾ ਸਿੰਘ ਮਾਨਸਾ ਨਾਲ ਵੀ ਹੋਈ ਹੈ, ਠੀਕ ਹੈ, ਉਗਰਾਹਾਂ ਨਾਲ ਸਾਡੀ ਅੱਜ ਗੱਲ ਹੋਊਗੀ, ਠੀਕ ਹੈ।
ਹੂੰ ਜੀ, ਜੀ।
ਅਸੀਂ ਇਸ ਗੱਲ ਤੇ ਪੂਰੇ ਪਹਿਰਾ ਦੇਵਾਂਗੇ ਕਿ ਇਹਨਾਂ ਦੋਨਾਂ ਧਿਰਾਂ ਨੂੰ ਟਿਕਾਇਆ ਜਾਵੇ, ਪਿੰਡ ਦੀ ਏਕਤਾ ਕਾਇਮ ਰੱਖੀ ਜਾਵੇ ਔਰ ਪੰਜਾਬ ਨੂੰ ਮਨੀਪੁਰ ਨਾ ਬਣਨ ਦਿੱਤਾ ਜਾਵੇ, ਗੁਰੂਆਂ ਪੀਰਾਂ ਦੀ ਧਰਤੀ ਰਹਿਣ ਦੀ, ਬਾਬੇ ਨਾਨਕ ਦੀ ਧਰਤੀ ਰਹਿਣ ਦੀ।